ਇਹ ਕੋਟਕਪੂਰੇ ਦਾ ਇੱਕ ਇਹੋ ਜਿਹਾ ਪਰਿਵਾਰ ਆ ਸੱਜਣੋ, ਜਿਹੜਾ ਦੇਸੀ ਗਾਂ ਤੋਂ ਵੀਹ ਲੀਟਰ ਪਲੱਸ ਦੁੱਧ ਚੋ ਰਿਹਾ, ਦੇਸੀ ਥਾਰ ਪਰਕਰ ਗਾਂ, ਜਿਹੜੀਆਂ ਗਾਵਾਂ ਅਸੀਂ ਛੱਡਤੀਆਂ, ਪਰ ਇਹ ਸੱਜਣ ਪਿਆਰ ਕਰਦਾ ਇਸ ਗਾਂ ਨੂੰ। ਇੰਨਾ ਦੁੱਧ ਆ, ਤਿੰਨੋਂ ਡੰਗਾਂ ਦੀ ਚਵਾਈ ਆ ਜਿਹੜੀ ਇੱਕ, ਦੋ ਤੇ ਤਿੰਨ ਕਰਕੇ ਤੁਹਾਡੇ ਸਾਹਮਣੇ ਆ। ਆਜੋ ਆਪਾਂ ਬਾਈ ਤੋਂ ਮਿਲਦੇ ਆ, ਸਾਰੀ ਜਾਣਕਾਰੀ ਲੈਨੇ। ਵੀ ਸੱਜਣੋ, ਗੱਲ ਆ ਇਉਂ, ਮੈਂ ਬਾਈ ਕੋਲੇ, ਇਕਬਾਲ ਕੋਲੇ ਕੋਟਕਪੂਰੇ ਦੇ ਵਿੱਚ ਪਿਛਲੇ ਸਾਲ ਵੀ ਆਇਆ ਸੀਗਾ। ਬਾਈ ਹੋਣਾ ਨੇ ਪਿਛਲੇ ਸਾਲ ਮੈਨੂੰ ਹੈਰਾਨ ਕੀਤਾ ਸੀ ਤੇ ਉਦੋਂ ਮੈਨੂੰ ਐਂ ਲੱਗਦਾ ਸੀ ਕਿ ਸ਼ਾਇਦ ਮੈਂ ਬਹੁਤ ਘੱਟ ਘੁੰਮਿਆ ਫਿਰਿਆ, ਘੱਟ ਤੁਰਿਆ ਫਿਰਿਆ ਬੰਦਾ, ਤਾਂ ਕਰਕੇ ਮੇਰੇ ਲਈ ਹੈਰਾਨੀ ਹੋ ਰਹੀ ਆ, ਪਰੇਸ਼ਾਨੀ ਹੋ ਰਹੀ ਆ ਕਿ ਇੱਕ ਦੇਸੀ ਗਾਂ ਇੰਨਾ ਦੁੱਧ ਦੇ ਰਹੀ ਆ। ਸ਼ਾਇਦ ਇੱਕ ਸਾਲ ਦੇ ਵਿੱਚ ਲੋਕ ਮੇਰੀਆਂ ਵੀਡੀਓ ਦੇਖਣਗੇ, ਮੈਨੂੰ ਕਹਿਣਗੇ ਕਿ ਇਹਦੀ ਕਿਹੜੀ ਦਿੰਦੀ ਆ ਗਾਂ ਦੁੱਧ, ਫਲਾਨਾ ਇਦੋਂ ਅੱਗੇ ਆ। ਤਾਂ ਮੈਨੂੰ ਇੱਕ ਸਾਲ ਦੇ ਵਿੱਚ ਸੱਚੀ ਗੱਲ ਪੁੱਛੋ ਕੋਈ ਨਹੀਂ ਟੱਕਰਿਆ। ਫੋਨ ਬਹੁਤ ਆਏ, ਪਰ ਨਹੀਂ ਕੋਈ ਬੰਦਾ ਇਸ ਤਰ੍ਹਾਂ ਦਾ ਚੈਲੰਜ ਮਤਲਬ ਨਹੀਂ ਲੈ ਸਕਿਆ ਵੀ ਜੇ ਬਾਈ ਇਕਬਾਲ ਵਾਲੀ ਗਾਂ ਹੈ, ਜਿਹੜੀ ਦੇਸੀ ਗਾਂ ਹੈ, ਉਹਦੇ ਮੁਕਾਬਲੇ ਕੋਈ ਗਾਂ ਦੁੱਧ ਦੇ ਸਕਦੀ ਹੋਵੇ। ਇਹ ਕਿਵੇਂ ਆ ਸਾਰਾ ਕੁਝ, ਇਹਦੇ ਪਿੱਛੇ ਵੀ ਇੱਕ ਕਹਾਣੀ ਆ। ਵੈਸੇ ਤਾਂ ਬਾਈ ਹੁਣਾਂ ਤੋਂ ਪੁੱਛਾਂਗੇ, ਪਰ ਮੈਂ ਤੁਹਾਨੂੰ ਮੁੱਢ 'ਚ ਦੱਸ ਦਿਆਂ ਕਿ ਬਾਈ ਇੱਕ ਇੰਨਾ ਸਚਿਆਰਾ ਕਿਸਾਨ ਆ ਕੋਟਕਪੂਰੇ ਸ਼ਹਿਰ ਦੇ ਵਿੱਚ। ਜੇ ਬਾਈ ਦੇ ਫਾਰਮ ਤੇ ਆ ਕੇ ਕਿਤੇ ਸੁੱਤੇ ਹੀ ਗੇੜਾ ਵੱਜੇ, ਬਾਈ ਦਾ ਨੰਬਰ ਲੈ ਲਿਓ, ਤੁਸੀਂ ਗੇੜਾ ਮਾਰ ਕੇ ਜਾਇਓਗੇ। ਕੋਟਕਪੂਰੇ ਸ਼ਹਿਰ ਦੇ ਵਿੱਚ ਇਹੋ ਜਿਹੇ ਆਲਾ ਬਰੀਡ ਦੇ ਜਾਨਵਰ, ਮੱਝਾਂ, ਗਾਵਾਂ ਪਾਲ ਰਿਹਾ। ਤੇ ਬਾਈ ਜਦੋਂ ਤੋਂ ਮੇਰੀ ਪ੍ਰੀਤ ਦੇ ਹਾਣ ਦਾ ਸੀ, ਵੀਹ ਬਾਈ ਸਾਲ ਦਾ ਸੀ ਨਾ, ਉਦੋਂ ਤੋਂ ਲਾ ਕੇ, ਜਾਂਦਾ ਮਤਲਬ ਐਂ ਕਹਿ ਲਓ ਵੀ ਆਹ ਜਿਹੜਾ ਬਾਈ ਦਾ ਪੋਤਾ ਹੈ, ਇਸ ਉਮਰ ਤੋਂ ਲੈ ਕੇ ਬਾਈ ਨੇ ਕੰਮ ਕੀਤਾ ਜਿਹੜਾ ਅੱਜ ਬਾਈ ਦਾ ਨਾਂ ਬਾਈ ਦੀ ਗਾਂ ਨੇ ਪੂਰੇ ਇੰਡੀਆ ਦੇ ਵਿੱਚ ਕੀਤਾ। ਬਾਈ ਨੂੰ ਪੂਰੇ ਇੰਡੀਆ ਦੇ ਵਿੱਚੋਂ ਫੋਨ ਆਉਂਦੇ ਆ, ਇਹੋ ਜਿਹੀ ਭਾਸ਼ਾ 'ਚ ਵੀ ਬਾਈ ਨੂੰ ਫੋਨ ਆਉਂਦੇ ਆ ਜਿਹੜੀ ਭਾਸ਼ਾ ਨਾ ਹਿੰਦੀ ਆ ਨਾ ਅੰਗਰੇਜ਼ੀ ਆ, ਮਤਲਬ ਇਹੋ ਜਿਹੇ ਥਾਵਾਂ ਤੋਂ ਵੀ ਫੋਨ ਆਉਂਦੇ ਆ। ਬਾਈ ਇਕਬਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਇਕਬਾਲ ਬਾਈ, ਪਹਿਲਾਂ ਤਾਂ ਇਉਂ ਦੱਸ ਵੀ ਕਿਸ ਤਰ੍ਹਾਂ ਦੇ ਲੋਕ ਫੋਨ ਕਰਦੇ ਆ ਗਾਂ ਬਾਰੇ, ਕਿਵੇਂ ਦੇ ਫੋਨ ਕਰਦੇ ਆ ਲੋਕ?
ਫੋਨ ਤਾਂ ਹੁਣ ਗੱਲ ਇਹ ਆ ਵੀ
ਹੂੰ
ਅਗਲੇ ਨੂੰ ਸੱਚ ਨਹੀਂ ਆਉਂਦਾ ਕਿਸੇ ਚੀਜ਼ ਦਾ।
ਹਾਂ ਵੀ ਇੱਕ ਦੇਸੀ ਗਾਂ,
ਦੇਸੀ ਗਾਂ ਵੀ ਇਹ ਦੁੱਧ, ਉਹ ਕਹਿੰਦਾ ਵੀ ਤੂੰ ਡਾਕਟਰ ਕਰਕੇ ਕੁਝ ਪਾਉਣਾ ਹੈ, ਕੀ ਕਰਦਾ ਵੀ ਤਾਂ ਦਿੰਦੀ ਹੈ, ਤੇ ਸਾਡੀਆਂ ਨਹੀਂ ਦਿੰਦੀਆਂ।
ਹਾਂਜੀ ਜੀ, ਜੀ
ਫਿਰ ਉਹ ਕਹਿਣਗੇ ਸਾਨੂੰ ਫੀਡ ਤੁਸੀਂ ਕਿਹੜੀ ਪਾਉਣੇ ਆ, ਉਹਨਾਂ ਫਾਰਮੂਲਾ ਦੱਸੀ ਤਾਂ ਵੀ ਆਹ ਫੀਡ ਪਾਉਣੇ, ਸਾਡੀ ਲਮਸਮ ਬਾਰਾਂ ਮਹੀਨੇ ਤੀਹ ਦਿਨ ਇਹੀ ਚੱਲਦੀ ਹੈ।
ਜੀ, ਜੀ।
ਉਹ ਕਹਿੰਦੇ ਸਾਡੀਆਂ ਫੇਰ ਵੀ ਨਹੀਂ ਦਿੰਦੀਆਂ ਗੀਆਂ।
ਜੀ।
ਫਿਰ ਮੈਂ ਕਹਿੰਦਾ ਵੀ ਤੁਸੀਂ ਬਰੀਡ ਦਾ ਕੰਮ ਕਰੋ, ਬਰੀਡ ਦੇ ਸਿਰ 'ਤੇ ਚੰਗੀ ਨਸਲ ਬਣਾ ਲਓ, ਫਿਰ ਦੁੱਧ ਤੁਹਾਡੇ ਕੋਲ ਆਊਗਾ, ਐਟੋਮੈਟਿਕ ਹੀ ਆਊਗਾ।
ਹੂੰ ਹੂੰ
ਕਿਲੋ ਦੋ ਕਿਲੋ ਦਾ ਫਰਕ ਪੈ ਜੂ, ਤੁਹਾਡੀ ਸੇਵਾ ਘੱਟ ਹੋਊਗੀ, ਤੇ ਨਹੀਂ ਤੁਹਾਡੇ ਕੋਲ ਦੁੱਧ ਐਟੋਮੈਟਿਕ ਆਊਗਾ, ਦੁੱਧ ਦੇਊਗੀ।
ਹੂੰ ਦੁੱਧ ਦੇਊਗੀ ਗਾਂ।
ਉਸ ਤੋਂ ਮੈਂ ਇਹਦਾ ਜਿਹੜੀ ਇਸੇ ਤੋਂ ਬੱਚੇ ਲੈ ਕੇ ਗਾਂਹ ਹੁਣ ਜਿਹੜੀ ਬਰੀਡ ਤਿਆਰ ਕੀਤੀ ਹੈ, ਹੁਣ ਤੀਜੀ ਬੱਚੀ ਜਿਹੜੀ ਆ ਗਈ ਉਹ ਆਲੇ ਸ਼ਾਨੀ ਉਹ ਆ ਗਈ ਹੈ।
ਹੂੰ ਕਿਆ ਬਾਤ ਆ, ਉਹ ਰੱਬ ਦਾ ਰੂਪ ਆ, ਪ੍ਰਮਾਤਮਾ ਦੇ ਦਰਸ਼ਨ ਹੁੰਦੇ ਆ, ਦਾਤੇ ਦੀ ਕਿਰਪਾ ਏਡੇ।
ਉਹ ਤਾਂ ਜਦੋਂ ਸੁਬਾਹ ਉੱਠਦੇ ਫਿਰ ਤੈਨੂੰ ਪਤਾ ਅੱਡੋ ਅੱਡੀ ਤਿੰਨੇ ਆਵਾਜ਼ਾਂ ਮਾਰਦੀਆਂ।
ਹਾਂ।
ਇੱਕ ਅੱਜ ਤੈਨੂੰ ਹੋਰ ਦੱਸਦਾ, ਇਹ ਗਊ ਜਿਹੜੀ ਹੈ ਨਾ ਮੇਰੀ ਦੁੱਧ ਕਿਉਂ ਘਟੀ ਹੈ ਬਾਈ ਕਿਲੋ ਦਾ, ਇਕੱਲੇ ਪੱਠਿਆਂ ਤੇ ਵੀ ਨਹੀਂ, ਇਹਦੇ ਨਾਲ ਦੀ ਮੇਰੀ ਜਿਹੜੀ ਗਾਂ ਸੀ ਨਾ ਮੈਂ ਰਿਸ਼ਤੇਦਾਰਾਂ ਕੋਲ ਭੇਜਤੀ, ਉਹਨੇ ਦੁੱਧ ਹੈ ਨਹੀਂ ਸੀਗਾ, ਉਹਦੇ ਕਾਰਨ ਕਰਕੇ ਮੇਰਾ ਆਹ ਚੱਕਰ ਜਿਹੜਾ ਕਿ ਇਹਨੇ ਵੀ ਨਹੀਂ ਜੀ ਲਾਇਆ ਤੇ ਜੀ ਉਹਨੇ ਵੀ ਨਹੀਂ ਉੱਥੇ ਲਾਇਆ, ਇਹਨੇ ਇੰਨਾ ਦੁੱਧ ਇਉਂ ਘਟਾਇਆ।
ਹੂੰ ਹੂੰ ਅੱਛਾ, ਮਤਲਬ ਇਹ ਬਾਈ ਕਿਲੋ ਦੇ ਰਹੀ ਸੀ।
ਬਾਈ।
ਮੈਨੂੰ ਮੈਨੂੰ ਤੁਹਾਡਾ ਹੋਣ ਵਾਲਾ ਹੀ ਹੈਰਾਨ ਕਰਦਾ ਤੇ ਪਰ ਇਹ ਬਾਈ ਕਿਲੋ ਦਿੰਦੀ ਸੀ, ਇਹ ਬਾਈ ਕਿਲੋ ਦੇ ਰਹੀ ਸੀ।
ਹਾਂਜੀ,
ਤੇ ਇਹ ਅੱਛਾ ਇਹਦੇ ਨਾਲ ਦੀ ਗਾਂ ਸੀਗੀ ਜਿਹੜੀ ਉਹ ਕਿਤੇ ਹੋਰ ਭੇਜਤੀ ਰਿਸ਼ਤੇਦਾਰੀ 'ਚ।
ਜਿਹੜੀ ਨਾ, ਹਾਂਜੀ, ਉਹ ਇੱਥੇ ਦੁੱਧ ਦੇ ਪਿੰਡ ਮੈਂ ਉਹਦੇ ਰਿਸ਼ਤੇਦਾਰਾਂ ਕੋਲ, ਉਹਨਾਂ ਕੋਲ ਦੁੱਧ ਹੈ ਨਹੀਂ ਸੀਗਾ। ਮੈਂ ਕਿਹਾ ਮੇਰੇ ਕੋਲ ਨਾ ਜਗ੍ਹਾ ਦੀ ਤੰਗੀ ਹੈ ਤੇ ਤੁਸੀਂ ਇਸ ਤਰ੍ਹਾਂ ਕਰੋ ਦੁੱਧ ਪੀ ਲਓ ਤੇ ਮੈਂ ਬਾਅਦ ਦੇ ਵਿੱਚ ਮੈਂ ਕਿਹਾ ਲੈ ਜਾਊਂਗਾ।
ਹੂੰ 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 ਹੂੰ
ਇੱਕ ਉਹਨੂੰ ਅੱਠ ਮਹੀਨੇ ਹੋ ਗਏ ਸੂਈ ਨੂੰ, ਜਿਹੜਾ ਮੈਂ ਟੀਕਾ ਉਹਦਾ ਲੈ ਰਿਹਾ ਹੁਣ ਲੈਣਾ, ਉਹ ਮੇਰੇ ਕੋਲ ਨਹੀਂ ਪਹੁੰਚਿਆ ਜੀ।
ਜੀ। ਹੂੰ
ਤੇ ਉਹਦਾ ਟੀਕਾ ਸੀਗਾ, ਪਰ ਨਗੌਰੀ ਹੈ ਉਹ ਬੱਚੀ ਦਾ, ਪਹਿਲਣ ਬੱਚੀ ਹੈ।
ਜੀ। ਹੂੰ
ਮੇਰਾ ਮਨ ਸੀਗਾ ਜਿਹੜਾ ਆਪਣਾ ਇੱਕ ਤਾਂ ਰਾਜਾ ਬੁੱਲ ਹੈ ਤੇ ਦੂਸਰਾ ਕਿਹੜਾ ਸੀ ਵੀ,
ਜੀ।
ਸ਼ਾਂਤੀ ਬੋਲ ਸੀ।
ਹੂੰ
ਹਾਂ, ਤੇ ਉਹ ਉਹ ਮੈਨੂੰ ਦੋਨਾਂ ਚੋਂ ਟੀਕਾ ਕੋਈ ਮਿਲਿਆ ਨਹੀਂ ਗਾ।
ਕਿਹੜਾ ਬਾਈ ਨੇ ਨਾਂ ਕਿਹੜਾ ਲਿਆ ਸੀਗਾ? ਮਤਲਬ ਵੀਡੀਓ ਦੇ ਵਿੱਚ ਸੁਣਿਆ ਨਹੀਂਗਾ। ਕਿਹੜਾ? ਸ਼ਕਤੀ
ਸ਼ਕ ਸ਼ਕਤੀ ਸ਼ਕਤੀ ਹਾਂ, ਸ਼ਕਤੀ ਬੋਲ, ਹਾਂ ਹਾਂਜੀ।
ਸ਼ਕਤੀ ਬੋਲ, ਸ਼ਕਤੀ ਬੋਲਾ। ਤੇ ਬਾਈ ਇਹਦਾ ਕੋਈ ਬੱਚਾ ਤਾਂ ਨਹੀਂ ਤਿਆਰ ਕੀਤਾ ਆਪਾਂ ਗਾਂ ਦਾ?
ਨਹੀਂ, ਇਹ ਬੱਚਾ ਨਹੀਂ ਇਹਦਾ ਤਿਆਰ, ਇਹਦਾ ਬੱਚਾ ਸੀਗਾ ਆਪਾਂ ਦੇ ਤਾ ਪਹਿਲਾਂ, ਉਹਦਾ ਮੈਨੂੰ ਨਾ ਪਤਾ ਨਹੀਂ ਸੀ ਵੀ ਕਿਹੜੇ ਦਾ ਇਹ ਸੀਮਨ ਦਾ ਹੈ ਵੀ, ਇਸ ਕਰਕੇ ਫਿਰ ਮੈਂ ਤਾਂ ਹੀ ਬਰੀਡ ਦੇ ਵਿੱਚ ਮੈਂ ਯਾਰ ਅਸਰ ਪਊਗਾ।
ਅੱਛਾ,
ਬੱਚਾ ਆਲੀਸ਼ਾਨ ਸੀ, ਬਹੁਤ ਹੀ ਸੋਹਣਾ ਸੀ, ਮੈਂ ਕਿਹਾ ਬਹੁਤ ਹੀ ਸੁੰਦਰ ਸੀ, ਪਰ ਮੈਂ ਤਾਂ ਦਿੱਤਾ ਕਿ ਮੈਨੂੰ ਉਹਦੇ ਬਾਰੇ ਪਤਾ ਨਹੀਂ ਸੀਗਾ ਰਿਕਾਰਡ।
ਇਹਦੀਆਂ ਆਪਣੇ ਕੋਲ ਦੋ ਬੱਚੀਆਂ ਹੁਣ।
ਇਹਦੀਆਂ ਤਿੰਨ ਹੈ ਜੀ, ਤਿੰਨ ਆਈਆਂ। ਆ ਆ ਜਿਹੜੀ ਬੱਚੀ ਆ ਗਈ ਆਪਣੇ ਕੋਲੇ,
ਇੱਕ ਤਾਂ ਆਹ ਬੱਚੀ ਖੜੀ ਹੈ, ਜਦੋਂ ਮੈਂ ਪਿਛਲੀ ਵਾਰ ਆਇਆ ਉਦੋਂ ਇਹ ਛੋਟੀ ਜਿਹੀ ਸੀ।
ਹਾਂਜੀ, ਛੋਟੀ ਸੀ। ਹਾਂ ਬਾਈ ਜੀ, ਇਹ ਵੀਹ ਅੱਠ ਸੌ ਬਿਆਲੀ ਦੀ ਹੈ।
ਹਾਂਜੀ
ਇਹਦੇ ਟੀਕਾ ਜਿਹੜਾ ਹੁਣ ਦਸ ਹਜ਼ਾਰ ਪੰਜ ਦਾ, ਜਿਹੜਾ ਉਹ ਦਸ ਹਜ਼ਾਰ ਦੀ ਪੰਜ ਬੱਚੀ ਜਿਹੜੀ ਆਈ ਹੈ।
ਜੀ ਜੀ।
ਅੱਜ ਇਹਨੂੰ ਪੂਰਾ ਸੱਤਵਾਂ ਮਹੀਨਾ ਸਟਾਰਟ ਹੋ ਗਿਆ ਜੀ ਇਸ ਕਰਮ ਵਾਲੀ ਨੂੰ।
ਆਏ ਹਾਏ ਹਾਏ ਹਾਏ,
ਸੱਤਵਾਂ ਮਹੀਨਾ ਸਟਾਰਟ, ਖੀਰੀ ਖੀਰੀ ਨੇ ਸੂ ਪੈਣਾ ਇਹਨੇ। ਇਹ ਇਹਦਾ ਜਿੰਨਾ ਜਿੰਨਾ ਦੇ ਹੱਥ ਫੇਰੀ ਜਾਓਗੇ ਓਨਾ ਓਨਾ ਹੀ ਆਪ ਨੂੰ ਸਕੂਨ ਆਉਂਦਾ।
ਸ਼ੁਕਰ ਮਾਲਕ ਦਾ।
ਜਿਹੋ ਜਿਹਾ ਤੁਸੀਂ ਕੋਈ ਮੰਨ ਕੇ ਚੱਲੋ ਕਿ ਕੋਈ ਮਿੱਠੀ ਚੀਜ਼ ਖਾ ਰਹੇ ਆ ਜਾਂ ਕਰਾਰੀ ਖਾ ਰਹੇ ਆ, ਤੁਹਾਡੇ ਮੂੰਹ ਨੂੰ ਆਉਂਦਾ, ਓਨਾ ਹੀ ਐਂ ਆਉਂਦਾ ਜਦੋਂ ਇਹਦੇ ਕੋਲੇ ਆ ਜੰਨੇ।
ਹੂੰ ਹੂੰ
ਇੱਦਾਂ ਦਾ ਇਹ ਹੈ, ਇੱਦਾਂ ਇੱਦਾਂ ਦਾ ਇਹ ਹੈ।
ਯਾਰ ਸੋਹਣੇ ਹੀ ਬਹੁਤ ਲੱਗਦੇ, ਖੜੇ ਹੀ ਸੋਹਣੇ ਬਹੁਤ ਲੱਗਦੇ ਆ। ਹੈਂ
ਇਹ ਕੁਛ ਨਹੀਂ, ਇਹ ਕਹਿੰਦੇ ਸਾਰੇ ਕਹਿੰਦੇ ਇਹ ਨੱਚਦੀ ਆ, ਟੱਪਦੀ ਆ, ਇਹ ਨਾ ਬਰਦਾਸ਼ਤ ਨਹੀਂ ਕਰ ਰਹੀ ਇਹਨਾਂ ਦੁੱਧ ਜਮਾਂ ਨਹੀਂ ਲੱਤ ਚੁੱਕਦੀ, ਭਾਵੇਂ ਥੱਲੇ ਦੀ ਲੰਘ ਜਾ, ਕੁਛ ਨਹੀਂ ਕਰਨਾ ਇਹਨੇ ਕੁਛ ਵੀ।
ਹੂੰ
ਜੇ ਕਿਤੇ ਲੱਤਾਂ ਮਾਰਦੀਆਂ ਮਾਰਦੀ, ਲੱਤਾਂ ਕਿਉਂ ਮਾਰਦੀ ਹੈ ਕਿ ਦੁੱਧ ਦਾ ਕੜੇਵਾਂ ਬਾਹਲਾ ਹੈ। ਤੁਸੀਂ ਹੁਣ ਕਿ ਸਾਰੇ ਭਰਾ ਜਿਹਨੇ ਦੇਖੋ ਦੇਖੋ ਵੀਡੀਓ ਤਾਂ ਦੇਖਣਗੇ ਨਾ, ਉਹਨੂੰ ਪੁੱਛ ਲਈ ਅਗਲੀ ਲੱਤ ਇਹਦੀ ਨਾ ਇਦਾਂ ਦੀ ਲੱਗੀ ਹੋਊਗੀ ਨਾਲ, ਮਤਲਬ ਆਪਣੇ ਸਕੰਜੇ ਤੇ, ਕਿ ਬਰਦਾਸ਼ਤ ਨਹੀਂ ਹੋ ਰਿਹਾ ਇਹਦੇ ਕੋਲੋਂ ਇੰਨਾ ਦੁੱਧ ਕਹਿਣਾ।
ਹੂੰ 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 ਹੂੰ
ਵਲੈਤਨ ਲੋਕਾਂ ਦੀਆਂ ਸੋਲਾਂ ਸੋਲਾਂ ਕਿਲੋ ਦੀਆਂ ਖੜੀਆਂ ਤੇ ਆਪਣੀ ਫੇਰ ਵੀ ਅੱਜ ਤੁਹਾਡੇ ਸਾਹਮਣੇ ਹੈ।
ਦੇਸੀ। ਹੂੰ
ਪਰ ਇਹ ਦੇਸੀ ਨਹੀਂ, ਇਹ ਗਊ ਮਾਤਾ ਬਹੁਤ ਹੀ ਵਧੀਆ। ਪਹਿਲਾਂ ਇਹਨੂੰ ਕਹਿੰਦੇ ਮੈਂ ਲక్ష్ਮੀ, ਅੱਜ ਕਿਹੜੀ ਹੈਗਾ ਇਹ ਭਾਗਾਂ ਵਾਲੀ ਹੈ।
ਹੂੰ ਹੂੰ
ਭਾਗਾਂ ਵਾਲੀ ਨੇ ਗੰਗਾ ਨੂੰ ਜਨਮ ਦਿੱਤਾ, ਗੰਗਾ ਤੋਂ ਬਾਅਦ ਸ਼ਾਮਾ ਆ ਗਈ,
ਹੂੰ ਹੂੰ ਹਾਂ ਹਾਂ।
ਇਹ ਸ਼ਾਮਾ ਆ ਗਈ, ਉਹ ਆ ਗਈ ਕੋਹੇਨੂਰ।
ਕੋਹੇਨੂਰ ਪ੍ਰੀਤ, ਪਹਿਲਾਂ ਤਾਂ ਕੋਹੇਨੂਰ ਤੇ ਮਾਰੀ ਐਂ ਖੜੀ ਤੇ ਕੈਮਰਾ ਮਾੜਾ ਜਿਹਾ ਐਂ ਕਲੋਜ਼ ਲੈ ਕੇ ਜਾਈ ਕੋਹੇਨੂਰ ਵੱਲ, ਤੇ ਆ ਮਾੜਾ ਜਿਹਾ ਦਰਸ਼ਨ ਕਰੋ ਯਾਰ। ਓ ਹੋ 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 ਹੋ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ।
ਇਹ ਨਾਂ ਲੈਣਾ ਸੌਖਾ ਕੋਹੇਨੂਰ ਦਾ, ਉਹਦਾ ਬਹੁਤ ਵੱਡਾ ਇਹਦਾ ਕੋਹੇਨੂਰ ਦਾ।
ਹੂੰ ਹਾਂ, ਪਹਿਲਾਂ ਤਾਂ ਉਹ ਜਿਹੜੀ ਗੰਗਾ ਉਹਦਾ ਤਾਂ ਤੁਸੀਂ ਦੱਸਤਾ, ਜਿਹੜੀ ਆਹ ਨੀਲੀ ਆ ਇਹ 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 ਕਿਹੜੇ ਦੀ?
ਇਹ ਸ਼ਾਮਾ ਇੱਕੀ ਇੱਕ ਸੌ ਬਾਹਠ ਦੀ,
ਇਹ ਇੱਕੀ ਇੱਕ ਸੌ ਬਾਹਠ।
ਇੱਕ ਸੌ ਬਾਹਠ, ਹਾਂ, ਉਹ ਦਸ ਹਜ਼ਾਰ ਪੰਜ।
ਤੇ ਉਹ ਕਿਹਦੀ ਆ ਜਿਹੜੀ ਕੋਹੇਨੂਰ ਆ?
ਇਹ ਦਸ ਹਜ਼ਾਰ ਪੰਜ ਤੁਹਾਨੂੰ ਸੀਮਨ ਇਹ ਕਿੱਥੋਂ ਮਿਲਦਾ ਇਹ ਯਾਰ?
ਇਹ ਐਂ ਲੈ ਕੇ ਇਹ ਹੁਣ ਤੁਹਾਨੂੰ ਬਹੁਤ ਹੀ ਜ਼ਿਆਦਾ ਡਰੀ ਜਾਂਦੀ ਹੈ।
ਹੂੰ
ਇਹ ਤਾਂ ਜਦੋਂ ਮੰਨ ਕੇ ਜਦੋਂ ਮੈਂ ਆ ਗਿਆ ਨਾ ਇੱਥੇ, ਇਹਨੇ ਕਹਿਣਾ ਹੱਥ ਫੇਰੀ ਜਾ, ਤੇ ਮੇਰੇ ਇਸ ਤਰ੍ਹਾਂ ਕਰਕੇ ਨਾ ਜਮਾਂ ਕਿਤੇ ਮਰਜ਼ੀ ਮੈਂ ਲੰਮੀ ਪੈ ਜੂਗੀ, ਲੰਮੀ ਨਾ ਪੈ ਜੂਗੀ।
ਹੂੰ ਹੂੰ ਹੂੰ
ਇਹ ਹੈ ਛਾਮਾ, ਜਿੰਨੀਆਂ ਹਰਿਆਣੇ ਦੀਆਂ ਮੈਂ ਸੁਣਦਾ ਨਹੀਂ ਛਾਮਾ, ਇਹ ਉੱਥੋਂ ਬੈਸਟ ਆ ਛਾਮਾ, ਜਿੰਨੀਆਂ ਮੈਂ ਵੀਡੀਓ ਵੇਖੀਆਂ
ਹੂੰ ਅੱਛਾ, ਸ਼ਾਮਾ ਇਹਦੇ ਰੰਗ ਨੂੰ ਕਹਿ ਦਿੰਦੇ ਆ ਕੋਈ?
ਰੰਗ ਤੋਂ ਹੀ ਛਾਮਾ, ਇਹਦਾ ਨਾਂ ਹੀ ਮੈਂ ਛਾਮਾ ਰੱਖਤਾ।
ਅੱਛਾ, ਮੈਂ ਕਿਹਾ ਵੀ ਸ਼ਾਇਦ ਹਾਂ
ਇੱਕ ਤਾਂ ਬਦਲੂ ਕਿੰਨਾ ਰੰਗ ਵਾਈਟ ਕਰ ਜਾਂਦੀ ਜਾਂ ਇਹਨੇ ਵਾਈਟ ਨਹੀਂ ਕਰਨਾ, ਇਹ ਰੰਗ ਇਦਾਂ ਹੀ ਰੱਖੂਗੀ।
ਵੀ ਮਤਲਬ ਜਿਵੇਂ ਘੋੜਿਆਂ 'ਚ ਪ੍ਰੀਤ ਨੀਲਾ ਹੁੰਦਾ, ਇਹ ਉਵੇਂ ਆ, ਮੈਂ ਤਾਂ ਹੀ ਕਹਤਾ ਸੀ ਵੀ ਆਹ ਨੀਲੀ ਆ।
ਹਾਂ, ਇਹਨੇ ਇਹ ਇਹਦਾ ਇਹ ਇੰਨਾ ਇਹਨੇ ਇਹਨੇ ਇਸ ਨੇ ਤਾਂ ਹੀ ਇਹਦਾ ਛਾਮਾ ਰੱਖਿਆ।
ਹੂੰ
ਇਹ ਇਹ ਵਾਈਟ ਰਹਿੰਦੀ ਹੈ ਜਿਹੜੀ ਕੋਹੀਨੂਰ ਹੈ, ਤੇ ਉਹ ਵੀ ਆਪਣੀ ਗੰਗਾ ਵੀ ਵਾਈਟ ਰਹੂਗੀ।
ਬਾਈ ਜਿਹੜਾ ਉਹਦੇ ਸਿਰ ਤੇ ਮਤਲਬ ਥੋੜਾ ਜਿਹਾ ਇਹਦੇ ਕੋਹੇ ਨੂਰ ਦੇ ਹਲਕਾ ਜਿਹਾ ਲਾਲ ਆਇਆ, ਰੈੱਡ ਆਇਆ,
ਹਾਂ, ਉਹ ਹੌਲੀ ਹੌਲੀ ਜਿਵੇਂ ਜਿਵੇਂ ਵੱਡੀ ਹੋਈ ਜਾਊਗੀ ਉਹ ਚੁੱਕਿਆ ਜਾਣਾ, ਹਾਂ ਚੱਲਿਆ ਜਾਊਗਾ।
ਉਹ ਚਲਿਆ ਜਾਊਗਾ, ਉਹ ਉਹ ਲਾਲ ਆਇਆ।
ਹਾਂ ਹਾਂ
ਇੱਕ ਮੈਂ ਹੋਰ ਥੋੜਾ ਜਿਹੀ ਚੀਜ਼ ਦੇਖ ਰਿਹਾ, ਜਿਹੜੀਆਂ ਇਹ ਆਪਣੇ ਕੋਲੇ ਗਾਵਾਂ ਏ, ਇਹਨਾਂ ਦਾ ਜਿਹੜੀ ਆਹ ਮਤਲਬ ਧੌਣ ਵਾਲੀ ਚਾਦਰ ਜੀ ਆ, ਇਹ ਬਹੁਤ ਵੱਡੀ ਆ ਆਮ।
ਹਾਂਜੀ, ਇਹ ਥਾਰ ਪਾਰਕ ਤੇ ਵੱਡੀ ਆਊਗੀ, ਥਾਰ ਪਾਰਕ ਤੇ ਵੱਡੀ ਆਊਗੀ, ਜਿੰਨੀਆਂ ਥਾਰ ਪਾਰਕ ਦੀਆਂ ਧੁੰਨ ਵੀ ਥੱਲੇ ਇਦਾਂ ਦਾ ਆਊਗਾ ਤੇ ਝਾਲਰ ਵੀ ਵੱਡੀ ਆਊਗੀ।
ਅੱਛਾ ਜੀ। ਹੂੰ ਇਹ ਤਾਂ ਯਾਰ ਮੈਂ ਦੇਖ, ਲੋਕ ਡਰਦੇ ਹੁੰਦੇ ਆ ਬੱਚਾ ਪੈਦਾ ਕਰਨ ਤੋਂ, ਪਰ ਮੈਂ ਕਹਿੰਦਾ ਵੀ ਜੇ ਕਿਤੇ ਆਹ ਜਿਹੜੀ ਤੇਰੀ ਕੋਹੇ ਨੂਰ ਆ ਹਨਾ, ਕਦੇ ਬੱਚਾ ਹੁੰਦਾ ਤਾਂ ਮਤਲਬ ਮੈਂ ਨਹੀਂ ਕਹਿੰਦਾ ਵੀ ਇਹਦਾ ਕੋਈ ਸ਼ਾਇਦ ਕੋਈ ਕੋਈ ਮੁੱਲ ਤਾਰ ਸਕਦਾ ਜਾਂ
ਹਾਂਜੀ ਹਾਂਜੀ, ਕੱਲਾ ਵੱਛਾ ਨਾ ਹੁੰਦਾ, ਨਾਲ ਰਥ ਬਣਾ ਕੇ ਕਿਤੇ ਉੱਤੇ ਬੈਠਣਾ ਹੁੰਦਾ, ਫੇਰ ਦੇਖ ਤੂੰ ਕੀ ਕਹਿਣਾ ਸੀ, ਕਿਵੇਂ ਜਾਂਦੇ ਸੀਗੇ।
ਓਹੋ ਵੀ ਕਿ ਦੇਖੀ ਯਾਰ ਪ੍ਰੀਤ, ਮੈਨੂੰ ਐਂ ਲੱਗਦਾ ਵੀ ਤੂੰ ਇਹਨੂੰ ਦਿਖਾਈ ਜਾਵੇਂ ਯਾਰ ਦੁਨੀਆ ਨੂੰ,
ਕਿਉਂ ਵੀ ਕਿਉਂ ਵੀ ਦੁਨੀਆ ਨੂੰ ਸਾਰੇ ਵੇਖਦੇ, ਫੇਰ ਪਤਾ ਲੱਗਣਾ ਸੀਗਾ ਕਿਵੇਂ ਰਥ ਜਾਂਦਾ ਹੈ।
ਹਨਾ। ਬੱਚੀ ਆ ਤੇ ਪਰ ਮੈਂ ਇਹ ਕਹਿੰਦਾ ਵੀ ਯਾਰ ਮਤਲਬ ਪਤਾ ਨਹੀਂ ਤਾਂ ਬਾਈ ਇਹਨਾਂ ਨੇ ਸਾਨੂੰ ਪਾਲਿਆ, ਦੇਸੀ ਗਾਵਾਂ ਨੇ ਮਤਲਬ ਆਪਣੇ ਬਾਈ ਪਿਓਆਂ ਦਾਦਿਆਂ ਨੂੰ ਪਾਲਿਆ ਹੀ ਇਹਨਾਂ ਨੇ ਆ, ਤਾਂ ਹੀ ਮਤਲਬ ਜਦੋਂ ਇਹਨਾਂ ਦੇ ਬੱਚਿਆਂ ਨੇ ਬੱਚਿਆਂ ਨੇ ਹਲ ਵਾਹਿਆ ਹਨਾ, ਕਿੰਨੇ ਸਾਲ ਆਪਣੇ ਪਿਓਆਂ ਦੇ ਨਾਲ ਜੁੜਦੇ ਰਹੇ ਆ, ਤਾਂ ਕਹਿ ਲਾ ਉਸ ਉਹ ਮੋਹ ਕਹਿ ਲਾ, ਇੱਕ ਥੋੜਾ ਜਿਹਾ ਬਲਦਾਂ ਬੁਲਦਾਂ ਦਾ ਸ਼ੌਂਕ ਆ ਆਪਦੇ ਢਿੱਡੋਂ, ਬੰਨਾ ਬੁੰਨਾ ਦਾ ਤੇ ਉਹ ਚੀਜ਼ ਦਾ ਸ਼ੌਂਕ ਹੈ, ਤਾਂ ਉਹ ਉਹ ਚੀਜ਼ ਦਾ ਕਰਕੇ ਬਾਹਲਾ ਜ਼ਿਆਦਾ ਮਤਲਬ ਨੈਕਸਟ ਲੈਵਲ ਲੱਗ ਰਹੀ ਹੈ ਵੀ ਇਹ ਚੀਜ਼ ਹਨਾ।
ਹਾਂਜੀ ਹਾਂਜੀ, ਇਹਨਾਂ ਨੇ ਹਾਂਜੀ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ। ਮੈਂ ਉਹ ਨਾ ਮੁੱਢ ਤੋਂ ਜਿਹੜੀਆਂ ਪਿੱਛੇ ਹੈ ਬਜ਼ੁਰਗਾਂ ਵਾਲਿਆਂ ਥਾਂ ਤੇ ਆ ਗਿਆ, ਮਤਲਬ ਮੈਂ ਉਹ ਚੀਜ਼ ਨੂੰ ਮਤਲਬ ਉਦੋਂ ਵੇਂਹਦਾ ਹੁੰਦਾ ਨਿੱਕਾ ਹੁੰਦਾ, ਉਹ ਚੀਜ਼ ਤੇ ਮੈਂ ਆ ਗਿਆ।
ਹੂੰ ਹੂੰ
ਅੱਜ ਇਹ ਜਿਹੜਾ ਮੈਨੂੰ ਆਇਆ, ਇਹ ਨਿੱਕੀ ਚੀਜ਼ ਤੇ ਨਹੀਂ, ਇਹ ਸਭ ਤੋਂ ਤਖਤ ਦੇ ਉੱਤੇ ਆ ਇਸ ਟਾਈਮ ਦੇ ਉੱਤੇ, ਸਭ ਤੋਂ ਤਖਤ ਦੇ ਉੱਤੇ ਹੈ।
ਹੂੰ ਕੋਈ ਸ਼ੱਕ ਵਾਲੀ ਗੱਲ, ਕੋਈ ਸ਼ੱਕ ਵਾਲੀ ਗੱਲ ਨਹੀਂ। ਨਹੀਂ, ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਤੁਹਾਨੂੰ ਇਹ ਮੇਰੀ ਗੱਲ ਨਾ ਬਾਈ ਇਕਬਾਲ, ਮੇਰੀ ਗੱਲ ਰਿਕਾਰਡ ਹੋ ਰਹੀ ਆ ਤੇ ਯਾਦ ਰੱਖਿਓ, ਤੁਹਾਨੂੰ ਦੇਸੀ ਬਰੀਡ ਦੇ ਵਿੱਚ ਇੱਜ਼ਤ ਵਧਾਉਣ ਦੇ ਵਿੱਚ ਜਾਣਿਆ ਜਾਊਗਾ, ਤੁਹਾਡਾ ਨਾਂ ਲਿਖਿਆ ਜਾਊਗਾ ਜੀ।
ਇੱਕ ਆ ਗਈ ਆਪਣੀ ਆਹ ਲਾਡਲੇ ਦੀ ਧੀ ਹੈ ਜੀ,
ਤੁਹਾਡੇ ਕੋਲ ਮੱਝਾਂ ਤੇ ਵੀ ਤੁਸੀਂ ਬਹੁਤ ਕੰਮ ਕੀਤਾ,
ਬਹੁਤ ਮਜ਼ਾ। ਇਹ ਲਾਡਲੇ ਦੀ ਧੀ ਹੈ ਤੇ ਇਹਦੇ ਨਵਾਬ ਦਾ ਹੁਣ ਸੀਮਨ ਲੱਗਿਆ ਹੋਇਆ।
ਪਰ ਮੈਂ ਨਾ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕੰਮ ਦੀ ਬਾਈ ਹੁਣਾਂ ਬਾਰੇ, ਇਕਬਾਲ ਬਾਰੇ। ਜਦੋਂ ਨਾ ਮਤਲਬ ਮੈਂ ਪਿਛਲੀ ਵੀਡੀਓ ਕਰਨ ਆਇਆ ਤੇ ਬਾਈ ਦਾ ਨਾਂ ਉਦੋਂ ਪਹਿਲਾਂ ਹੀ ਇੰਨਾ ਜ਼ਿਆਦਾ ਸੀ ਨਾ, ਤੇ ਬਾਈ ਨਾ ਇਕਬਾਲ ਤੋਂ ਪੰਚਾਇਤ ਝੋਟਾ ਲੈਣ ਆਈ ਵੀ ਸੀ ਹਨਾ ਬਾਈ, ਕਿਸੇ ਪਿੰਡ ਦੀ ਪੰਚਾਇਤ ਝੋਟਾ ਲੈਣ ਆਈ ਹੋਈ ਸੀ।
ਸਾਂਝ। ਹਾਂਜੀ ਹਾਂਜੀ ਹਾਂਜੀ। ਰਾਮੂ ਰਾਮੂਆਣਾ ਪਿੰਡ ਦਾ ਸੀ।
ਹਾਂ, ਉਹ ਲੈ ਗਏ ਸੀ ਬਾਈ ਬਾਅਦ ਚ।
ਨਹੀਂ ਨਹੀਂ, ਉਹ ਕਹਿੰਦੇ ਸਾਤੋਂ ਚੋਰੀ ਹੋ ਜਾਊਗਾ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਬਾਈ ਹੁਣਾਂ ਦਾ ਦਾਤੇ ਦੀ ਕਿਰਪਾ ਨਾਲ ਪਹਿਲਾਂ ਹੀ ਵੀਡੀਓ ਤੋਂ ਪਹਿਲਾਂ ਹੀ ਇੰਨਾ ਨਾਂ ਸੀ, ਪਰ ਉਦੋਂ ਬਾਅਦ ਤਾਂ ਫਿਰ ਬਾਈ ਮਤਲਬ ਬਹੁਤ ਦੋ ਤਿੰਨ ਦਿਨ ਦਾ ਫੋਨ ਸੁਣੇ ਨਹੀਂ ਗਏ ਹੋਣੇ।
ਪਤਾ ਹੀ ਨਹੀਂ, ਮੈਂ ਕਹਿੰਦਾ ਫੋਨ ਕੀ ਮਿੰਟ ਪਾਸਾ ਰਾਤ ਨੂੰ, ਮਤਲਬ ਜਿਵੇਂ ਕੈਨੇਡਾ ਜੋ ਕੋਈ ਨਿਊਜ਼ੀਲੈਂਡ ਜਿਹੜਾ ਆਪਣੇ ਸੱਜਣ ਮਿੱਤਰ ਗਿਆ, ਉਹ ਲਾ ਲੈਂਦੀ ਸਾਡੀ ਮੱਝ ਨਹੀਂ ਦੁੱਧ ਆਉਂਦੀ, ਸਾਡੀ ਗਾਂ ਨਹੀਂ ਆਉਂਦੀ। ਹੁਣ ਵੀ ਤੁਹਾਡੇ ਰਾਤ ਆ ਸਾਡੇ ਦਿਨ ਆ, ਕਿਉਂ ਹੈ ਵੀ ਜਾਂ ਇਸ ਤਰ੍ਹਾਂ ਕਰਕੇ ਫੇਰ ਜੇ ਕਹਿਣਾ ਇੱਧਰ ਰਾਤ ਆ ਤੁਹਾਡੇ ਦਿਨ ਆ, ਕਿਉਂ ਸਾਨੂੰ ਡਿਸਟਰਬ ਕਰਦੇ ਆ?
ਹਾਂ
ਦਿਨੇ ਦੱਸ ਦਿਆਂਗੇ ਅੱਠ ਵਜੇ ਤੋਂ ਬਾਅਦ ਮੈਨੂੰ ਜਦੋਂ ਮਰਜ਼ੀ ਫੋਨ ਲਾ ਲਓ। ਕਈ ਵਾਰੀ ਉਧਰੋਂ ਏ ਆਈ ਕਰੀ ਜਾਂਦੇ ਪੌਦੀ, ਉਧਰੋਂ ਫੋਨ ਆ ਜਾਂਦਾ, ਉਹ ਤਾਂ ਕਹਿੰਦੇ ਵੀ ਆਦੇ ਕਸਟਮਰ ਦਾ ਸੁਣੀਏ, ਉਦੋਂ ਕਹਿੰਦੇ ਸਾਡੀ ਦੁੱਧ ਨਹੀਂ ਦੇ ਰਹੀ।
ਹੂੰ ਬਾਈ ਬਾਈ ਤੁਹਾਡੇ ਕੋਲੇ ਦੇਸੀ ਦਾ ਥਾਰ ਪਾਰਕਰ ਦੇ ਉਹ ਹੁੰਦੇ ਆ ਸੀਮਨ ਹੁੰਦੇ ਤੁਹਾਡੇ ਕੋਲੇ ਹੁੰਦੇ ਆ?
ਹਾਂਜੀ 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 ਹਾਂਜੀ।
ਤੁਸੀਂ ਲੈ ਕੇ ਆਉਂਦੇ ਆ?
ਇਹਦੀ ਡਿਊਟੀ ਮੇਰੀ ਲਾਈ ਆਪਣਾ ਭਾਣਜਾ ਹੀ ਹੈ, ਇਹਦੀ ਡਿਊਟੀ ਲਾਈ ਹੈ ਚੰਗਾ ਸੀਮਨ ਜਿਹੜਾ ਸਭ ਤੋਂ ਬੁੱਲ ਟਾਪਰ, ਤੂੰ ਇਹਨੂੰ ਕਿਹਾ ਲਿਆਉਣਾ ਹੈ, ਕਿੰਨੇ ਦਾ ਮਰਜ਼ੀ ਮਿਲੇ ਵੀ ਤੂੰ ਲੈ ਕੇ ਆਉਣਾ, ਠੀਕ ਹੈ ਨਾ।
ਜੀ। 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 ਜੀ।
ਜਿਹੜੇ ਇਹਨਾਂ ਦੇ ਟੀਕੇ ਭਰਨੇ ਆ ਉਹ ਵੀ ਮੱਝਾਂ ਦੇ, ਮੈਂ ਕਹਿੰਦਾ ਆਪਣਾ ਆਪਦੀਆਂ ਦੇ ਪਹਿਲਾਂ ਰੱਖਣੇ, ਫੇਰ ਗਾਂਹ ਕਿਸੇ ਨੂੰ ਕਹਿਣਾ ਵੀ ਆਹ ਲਾਉਣਾ, ਜੇ ਉਹਨੇ ਸ਼ਰਧਾ ਵਾ ਹੈਗਾ ਲਾਉਣਾ ਲਵਾ ਲੈਂਦੇ, ਜੇ ਉਹਨੇ ਕਹਿਣਾ ਨਹੀਂ ਸਾਨੂੰ ਤਾਂ ਸਿੰਪਲ ਜਿਹਾ ਕੀ ਪਤਾ ਰਹਿਣਾ ਕਿ ਨਹੀਂ ਰਹਿਣਾ।
ਜੀ ਹੂੰ ਹੂੰ
ਆਮ ਹੁਣ ਪਤਾ ਜ਼ਿਮੀਂਦਾਰ ਨੇ ਗੱਲ ਇਹ ਹੋ ਗਈ ਹੈ, ਸਾਨੂੰ ਤਾਂ ਕਹਿਣਾ ਸਸਤਾ ਜਿਹਾ ਲਾ ਦੇ, ਜੇ ਉਹਨੂੰ ਕਹਿੰਦੇ ਦੋ ਸੌ ਵਾਲਾ ਨਹੀਂ ਪਾਉ ਤੂੰ ਪੰਜਾਹ ਵਾਲਾ ਲਾ ਦੇ, ਸਾਡੀ ਮੈਂ ਰਹਿਣੀ ਚਾਹੀਦੀ। ਤੇ ਉਹ ਹੁਣ ਬਰੀਡ ਇਦਾਂ ਦੀ ਬਣਾ ਲੂਗਾ।
ਮੈਂ ਰਹਿਣੀ। ਹੂੰ
ਹੁਣ ਗੱਲਾਂ ਉਹ ਕੋਹੇ ਨੂਰ ਦੀਆਂ ਕਰੇ, ਫਿਰ ਕੋਹੇ ਨੂਰ ਕਿੱਥੋਂ ਮਿਲੂਗਾ ਉਹਨਾਂ ਨੂੰ?
ਹੂੰ
ਕੋਹੇ ਨੂਰ ਨਾਂ ਲੈਣਾ, ਮੈਂ ਤੈਨੂੰ ਅੱਗੇ ਲੈ ਨਾਂ ਲੈਣਾ ਸੌਖਾ ਹੈ ਕੋਹੇ ਨੂਰ ਦਾ, ਤੇ ਬਹੁਤ ਔਖਾ ਹੈ।
ਬਹੁਤ ਔਖਾ ਹੈ, ਜਮਾ ਸੱਚ ਆ ਤੇ ਸੌ ਪਰਸੈਂਟ ਸੱਚ ਆ ਤੁਹਾਡੀ ਗੱਲ
ਹੁਣ ਇਹਨੇ ਤੇਰੇ ਮਗਰੋਂ ਬਾਈ ਲੀਟਰ ਦੁੱਧ ਦਵਾਇਆ, ਉਦੋਂ ਸਤਾਰਾਂ ਅਠਾਰਾਂ ਸੀ, ਬਾਈ ਲੀਟਰ ਅੱਜ ਸੱਤਵਾਂ ਮਹੀਨਾ ਗੱਭਣ ਨੂੰ ਚੱਲੀ ਜਾਂਦਾ ਨੀਲੀ ਦਾ।
ਜੀ। ਤੇ ਨੀਲੀ ਦਾ ਹੂੰ ਹੂੰ
ਇਹਨੂੰ ਐਤਕੀ ਮੰਨ ਕੇ ਚੱਲੋ ਕਿ ਸੱਤ ਮਹੀਨਾ ਹੁਣ ਡਰਾਈ ਕਰਤੀ ਹੈ, ਐਤਕੀ ਸਾਨੂੰ ਹੈਗਾ ਵੀ ਅਸੀਂ ਪੱਚੀ ਪਲੱਸ ਦੁੱਧ ਲੈਣਾ ਹੈ ਇਹਦੇ ਕੋਲ।
ਹੂੰ ਲੈਣਾ ਹਾਂ, ਤਿਆਰ ਵੀ ਬਹੁਤ ਆ। ਇਹ ਇਹ ਸੂਗੀ ਕਦੋਂ ਹੁਣ ਇਦੋਂ ਗਾਹਾਂ?
ਇਹ ਹੁਣ ਸੱਤਵਾਂ ਮਹੀਨਾ ਚੱਲ ਗਿਆ ਇਹਨੂੰ, ਬਸ ਥੋੜ੍ਹੇ ਦਿਨ ਹੋ ਗਏ, ਅੱਠਵਾਂ ਲੱਗਣਾ।
ਇਹ ਇਹ ਉਹ ਸਹੀ ਸੌਣ ਭਾਦੋਂ ਜਾਊਗੀ।
ਕਦੋਂ ਆ ਜੇ ਮੈਨੂੰ ਆਪਾਂ ਨੂੰ ਆਪਾਂ ਉਦੋਂ ਫਿਰ ਮੈਂ ਤੈਨੂੰ ਸੱਦ ਲੂੰਗਾ, ਉਦੋਂ ਫਿਰ ਚਵਾਈ ਕਰਾ ਦੂੰ।
ਹੂੰ ਤੇ ਇਦੋਂ ਗਾਹਾਂ ਬਾਈ ਜਿਹੜੇ
ਇੱਥੋਂ ਆ ਜਿਹੜੀ ਆਪਣੀ ਇਹ ਚੌਵੀ ਪੱਚੀ ਪਲੱਸ ਹੀ ਚੱਲੀ ਹੈ,
ਠੀਕ ਆ, ਮਾਲਕ ਦੀ ਕਿਰਪਾ ਬਾਈ।
ਮਾਲਕ ਦੀ ਕਿਰਪਾ ਨਾਲ। ਹਾਂ, ਇਹਦਾ ਨਾਲ ਦੀ ਨਾਲ ਬਾਈ, ਨਾਲ ਦੀ ਨਾਲ ਇਹਦਾ ਉਹ ਆਪਾਂ ਮੱਝਾਂ 'ਚ ਪਾ ਦਈਦਾ ਉਹ ਫਿਰ ਪਤਾ।
ਸ਼ਹਿਰ 'ਚ ਬੈਠਿਆਂ ਦੁੱਧ ਤਾਂ ਵਿਕ ਜਾਂਦਾ ਉਹ ਹੱਥੋਂ ਹੱਥ। ਬਾਈ ਦੇਸੀ ਗਾਂ ਦਾ ਬਹੁਤ ਮੰਗਦੇ ਹੋਣਗੇ ਦੁੱਧ ਲੋਕ। ਠੀਕ ਆ, ਦੇਸੀ ਦਾ ਤਾਂ ਇੱਥੇ ਯਾਰ ਸੇਠਾਂ ਨੂੰ ਤੇ ਸਪੈਸ਼ਲ ਕਹਿ ਕੇ ਦੇ ਫਿਰ।
ਹੁਣ ਇਹ ਹੁਣ ਇਸ ਮੈਂ ਨੇ ਕਮਾਈ ਇੰਨੀ ਦਿੱਤੀ ਹੈ, ਇਹਦਾ ਜੇ ਕੱਟਾ ਹੈ ਲੱਖ ਤੋਂ ਬਾਹਰ ਡੇਢ ਤਿੱਕਰ ਢਾਈ ਤਿੱਕਰ ਕੱਟਾ ਇਹਦਾ।
ਹਾਂ ਹੂੰ ਇਹਦਾ ਹੂੰ ਮੱਝ ਦੀ ਕੁਆਲਿਟੀ ਬਹੁਤ ਆ ਯਾਰ।
ਹਾਂ, ਹੁਣ ਇਹ ਕਰਕੇ ਇਹਦੀ ਕੁਆਲਿਟੀ ਹੈ। ਹੁਣ ਆਹ ਬੱਚਾ ਹੈ, ਇਹ ਇਹਨੇ ਵੀ ਦੁੱਧ ਵੀਹ ਪਲੱਸ ਇਹਨੇ ਕੱਢਿਆ, ਦੂਜਾ ਸੂਆ।
ਹੂੰ ਹੂੰ ਇਹ ਇਹ ਆ ਕਿਹਦੀ ਆ? ਆਹ
ਇਹ ਇੱਕ ਮੈਂ ਮੱਝ ਵੇਚਤੀ ਉਹਦੀ ਸੀ।
ਅੱਛਾ ਉਹਦੀ ਆ, ਉਹਦੀ ਆ।
ਹਾਂ, ਆ ਆ ਜਿਹੜੀ ਐਮ ਚਾਰ ਸੌ ਸੋਲਾਂ ਦੀ ਹੈ, ਇਹ ਹੁਣੇ ਆਈ ਹੈ, ਜਦੋਂ ਲੱਕਾ ਲੁੱਕਾ ਮਾਰੀ ਬੈਠੀ ਹੈ।
ਤੇ ਉਹ ਹੂੰ
ਤੇ ਇਹ ਤੁਸੀਂ ਹੁਣ ਦੇਖ ਲਓ ਵੀ ਕਿਸ ਤਰ੍ਹਾਂ ਦੀ ਕੁਆਲਿਟੀ ਹੈ ਇਹਦੀ, ਤੇ ਵੀਹ ਪਲੱਸ ਦੁੱਧ ਗਈ ਹੈ, ਹੁਣ ਬਾਖੜ ਹੈ।
ਹੂੰ ਹੂੰ ਤੇ ਇਹਨਾਂ ਚੋਂ ਜਿਹੜੀਆਂ ਤਿੰਨ ਕੱਟੀਆਂ ਖੜੀਆਂ, ਇਹਨਾਂ ਚੋਂ ਕੋਈ ਦੇਣ ਵਾਲੀ ਤਾਂ ਨਹੀਂ ਗੀ?
ਕੱਟੀ ਨਹੀਂ, ਕੱਟੀ ਤੇ ਪੈਸੇ ਨਹੀਂ ਭਰਦਾਗਾ। ਹੁਣ ਕੋਈ ਸੱਜਣ ਮਿੱਤਰ ਲੈ ਗਏ ਦੋਨੇ ਪਰਲੀਆਂ ਕੱਟੀਆਂ, ਇੱਕ ਲੱਖ ਨੇ ਵੀਹ ਦੀਆਂ ਕਿ ਅਠਾਰਾਂ ਦੀਆਂ,
ਹੂੰ
ਉਹ ਲੈ ਗਏ ਤੇ ਮੁੜ ਕੇ ਗਿਆ ਛੱਡ, ਮੁੜ ਕੇ ਵੇਖ ਕੇ ਅੰਦਰ ਬਾਹਰ ਜੇ ਵੜੇ ਹੁਣ।
ਹੂੰ
ਇਹ ਐਮ ਇਕਵੰਜਾ ਦੀ ਹੈ, ਐਮ ਇਕਵੰਜਾ ਦੀ ਉਹ ਹੈ, ਉਹ ਤਿੰਨ ਨੰਬਰ ਵਾਲੀ ਐਮ ਚਾਰ ਸੌ ਛਿਆਹਠ ਦੀ ਹੈ।
ਹੂੰ ਹੂੰ
ਹੁਣ ਉਹ ਭਾਲ ਥੱਲੇ ਸਾਨੂੰ ਕੱਟੀ ਉਹ ਜੀ ਮਿਲਦੇ। ਅੱਜ ਇਹਨਾਂ ਦੀ ਉਮਰ ਪੰਦਰਾਂ ਪੰਦਰਾਂ ਮਹੀਨੇ ਹੈ
ਹੂੰ ਹੂੰ
ਤੇ ਤਾਰਾਂ ਕਰੀ ਜਾਂਦੀਆਂ, ਅਜੇ ਭਰਾਉਣੇ ਨਹੀਂ ਠੀਕ ਇਹਨਾਂ ਦੀ। ਹੁਣ ਇਦਾਂ ਦੀ ਕੱਟੀਆਂ ਦਾ ਸਵਾਦ ਹੈ, ਹੀਰੇ ਕਿਤੇ ਨਿਕਲੂਗੇ? ਆਹ ਦੇਖ, ਉਦੋਂ ਜ਼ਿਆਦਾ ਆ ਹੀਰਾ ਆ ਕਿਤੇ ਨਿਕਲੂਗਾ?
ਹੂੰ ਹੂੰ
ਇਹਦੇ ਮਾੜਾ ਥੱਲੇ ਕੈਮਰਾ ਮਾਰੇ, ਮਾੜਾ ਦੇਖੀ, ਆਹ ਦੇਖ।
ਹੂੰ ਹੂੰ ਹੂੰ
ਇਹ ਕੱਟੀ ਦਾ ਮੈਨੂੰ ਇਹਨਾਂ ਦੋਵਾਂ ਦਾ ਇੰਨਾ ਮਾਣ ਹੈ ਕਿ ਮੈਂ ਬਾਹਲਾ ਤਾਂ ਨਹੀਂ ਕਹਿੰਦਾ, ਚਾਰ ਤੋਂ ਪੰਜ ਲੱਖ ਦੇ ਵਿੱਚ ਦੋਨਾਂ ਦੇ ਜਾਣਗੀਆਂ।
ਹਾਂ ਹੂੰ ਜਦੋਂ ਬਣ ਗਈਆਂ ਪੂਰੀਆਂ।
ਹਾਂ, ਇਹ ਉਹਦੀ ਹੈ, ਇਹਦਾ ਸਿੰਗ ਆਪਦੀ ਮਾਂ ਤੇ, ਉਹ ਦੋ ਨੰਬਰ ਵਾਲੀ ਪਰ ਮੱਝ ਖੜੀ ਜਿਹੜੀ ਉਹਦੀ ਹੈ।
ਹੂੰ
ਇਹਦਾ ਥੱਲਿਓਂ ਵੀ ਕੀ ਅੰਤ ਹੈ, ਇਹ ਵੀ ਉਸੇ ਤਰ੍ਹਾਂ ਹੀ ਹੈ।
ਹੂੰ ਹੂੰ ਹੂੰ
ਬੱਚੇ ਸਾਰੇ ਜਿੰਨੇ ਵੀ ਆ ਲਿਖਿਆ, ਹੁਣ ਮੇਰੇ ਕੋਲ ਜਗ੍ਹਾ ਦੀ ਤੰਗੀ ਹੈ, ਹੋਰ ਗੱਲ ਕੋਈ ਨਹੀਂ। ਜੇ ਵਿੱਚੋਂ ਕੋਈ ਕੱਢ ਦਿਆਂ ਤੇ, ਪਰ ਅਜੇ ਤੱਕ ਮੇਰਾ ਮਾਣ ਜੇ ਕੋਈ।
ਯਾਰ ਮੈਨੂੰ ਮੈਨੂੰ ਐਂ ਕਾਹਤੋਂ ਲੱਗੀ ਜਾਂਦਾ ਵੀ ਆਪਾਂ ਨੂੰ ਜਿਹੜੇ ਦੇਸੀ ਗਾਂ ਦਾ ਦੁੱਧ ਆ ਵੀ ਉਹ ਤਾਂ ਯਾਰ ਸਪੈਸ਼ਲ ਆ।
ਹਾਂਜੀ
ਇੱਥੇ ਜਿਵੇਂ ਸ਼ਹਿਰ ਵਾਲੇ ਤਾਂ ਦੇਸੀ ਗਾਂ ਦਾ ਦੁੱਧ ਭਾਲਦੇ ਫਿਰਦੇ ਆ ਵੀ ਦੇਸੀ ਗਾਂ ਦਾ ਤਾਂ ਦੇਸੀ ਗਾਂ ਦਾ ਕਹਿ ਕੇ ਯਾਰ ਮੈਂ ਕਹਿੰਦਾ ਤੇਰੇ ਨੂੰ ਵੱਧ ਮਹਿੰਗਾ ਦਸ ਰੁਪਏ ਲੈ ਕੇ ਜਾਣਾ।
ਬਾਈ ਜੀ, ਮੇਰੀ ਗੱਲ ਤੈਨੂੰ ਮੈਂ ਉਦੋਂ, ਮੇਰੀ ਗੱਲ ਤਾਂ ਸੁਣ ਲੈ, ਤੈਨੂੰ ਮੈਂ ਕਿਉਂ ਕਹਿ ਰਿਹਾ, ਅਜੇ ਇੱਕ ਸੂਈ ਹੈ ਇਹ।
ਹੂੰ ਹਾਂ
ਤੈਨੂੰ ਮੈਂ ਉਦੋਂ ਇਹ ਨਹੀਂ ਕਿਹਾ ਸੀ, ਮੈਂ ਕਿਹਾ ਮੱਝਾਂ ਘਟਾ ਦੇਣੀਆਂ, ਇੱਥੋਂ ਸਾਰੀਆਂ ਦੇਸੀ ਦਿਸਣਗੀਆਂ।
ਹਾਂ
ਜਿੱਦੇ ਦੇਸੀ ਦਿਸਣਗੀਆਂ ਉਹਦੇ ਸੌ ਤੋਂ ਇੱਕ ਸੌ ਪੱਚੀ ਰੁਪਏ ਦੁੱਧ ਜਾਊਗਾ ਇਹਨਾਂ ਦਾ, ਇਹੀ ਹੋਣੀ ਉਹਦੇ ਉਹਦੇ ਆਹ ਕਾਲਾ ਕੂਲਾ ਕੁਛ ਨਹੀਂ ਵੇਚਣਾ, ਕਾਲਾ ਜਿਹੜਾ ਸੋਨਾ ਇਹ ਬਾਹਰ ਹੋਊਗਾ ਤੇ ਚਿੱਟਾ ਹੀ ਹੋਊਗਾ।
ਹਾਂ ਹੂੰ ਚਿੱਟਾ ਸੋਨਾ ਹੁੰਦਾ।
ਇਹ ਕੇਰੇ ਮੇਰੇ ਮਨ ਦੀ ਤਮੰਨਾ ਵੀ ਇਹ ਕਰਨਾ ਕੰਮ।
ਹੂੰ
ਇਹਨਾਂ ਨੇ ਅਮਰੀਕਾ ਭੁਲਾ ਦੀ, ਲੋਕੀ ਲੱਡ ਕਮਾਈ ਜਾਂਦੇ ਉੱਧਰੋਂ ਦੇ ਤੀਹ ਤੀਹ ਲੱਖ, ਕੋਈ ਚਾਲੀ ਲੱਖ ਦੇ ਕੇ ਕਿਵੇਂ ਬਾਰਡਰ ਟੱਪਦਾ ਕੋਈ, ਤੇ ਮੇਰੇ ਕੋਲ ਗ੍ਰੀਨ ਕਾਰਡ ਨੇ ਤੇ ਮੇਰੇ ਕੋਲ ਛੱਬੀ ਤੱਕਰ, ਤੇ ਮੈਂ ਅਜੇ ਤੱਕ ਨਾਂ ਨਹੀਂ ਲੈਂਦਾ।
ਹੂੰ
ਬੇਟਾ ਕਹਿੰਦਾ ਛੇਤੀ ਆ ਜਾ ਇੱਧਰ, ਮੈਂ ਕਿਹਾ ਆ ਜਾ, ਆਉਣਾ ਆਉਣਾ, ਐ ਕਰ ਕਰ ਕੇ ਸਾਰ ਦਿੰਦਾ।
ਅਜੇ ਤੁਸੀਂ ਗ੍ਰੀਨ ਕਾਰਡ ਆ ਉੱਥੋਂ ਦੇ? ਹੂੰ
ਤੇ ਮੈਂ ਕਹਿੰਦਾ ਆਉਣਾ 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 ਜੀ, ਸਾਰੀ ਇਹਨਾਂ ਨੂੰ ਦੱਸੀ ਜਾਂਦਾ। ਹੁਣ ਤੇ ਉਹ ਵੇਲੇ ਵੀ ਇਹਨਾਂ ਨੂੰ ਇਹ ਜੀ ਨਹੀਂ ਕਰ ਲਾਉਂਦੀਆਂ, ਉਹ ਕਹਿੰਦੀਆਂ ਨਹੀਂ, ਇਹ ਤਾਂ ਉਹਦੀ ਆਵਾਜ਼ਾਂ ਮਾਰੇ ਵੀ ਤੂੰ ਕੀ ਲੈਣਾ ਹੈ, ਵੀ ਆਹ ਅਮਰੀਕਾ ਛੱਡ ਕੇ ਕਿੱਥੇ ਜਾਣਾ ਤੂੰ।
ਹੂੰ ਬਾਈ ਜਦੋਂ ਤੁਸੀਂ ਐਂਟਰ ਕਰਦੇ ਆ ਜਿਵੇਂ ਫਾਰਮ ਤੇ, ਅੱਜ ਤੁਸੀਂ ਮਾੜਾ ਮੋਟਾ ਕਿਉਂਕਿ ਨਾਲ ਡਾਕਟਰੀ ਦਾ ਵੀ ਕਰਦੇ ਆ ਤੁਸੀਂ ਹਨਾ, ਜਾਂਦੇ ਆ, ਤੇ ਜਦੋਂ ਤੁਸੀਂ ਆਉਂਦੇ ਆ ਫਾਰਮ ਤੇ ਵੜਦੇ ਆ, welcome ਮਤਲਬ ਆਹ ਦੇਸੀ ਵੱਧ ਕਰਦੀਆਂ ਜਾਂ ਦੂਜੀਆਂ ਵੱਧ ਕਰਦੀਆਂ?
ਹਾਂਜੀ ਹਾਂਜੀ ਬਈ ਆਪ ਨਹੀਂ ਬਹਿੰਦੀਆਂ, ਮੈਂ ਤੈਨੂੰ ਕਹਿ ਦਿਆਂ, ਇਹਨਾਂ ਨੇ ਤਾਂ ਕਰਨਾ ਹੀ ਕਰਨਾ।
ਹਾਂ
ਉਹਨਾਂ ਨੇ ਵੀ ਕਹਿਣਾ ਮੇਰੇ ਕੋਲ ਜਿੰਨਾ ਚਿਰ ਇਹਨਾਂ ਦੇ ਕੋਲੇ ਹੱਥ ਨਾ ਫੇਰ ਗਏ ਜਾਂ ਆਈਏ ਨਾ, ਮੋਟਰਸਾਈਕਲ ਸਟਾਰਟ ਕਰ ਲੈਣਾ ਪਹਿਲਾਂ, ਮੂੰਹ ਤਾਂ ਉਹਨੂੰ ਚੱਕ ਲੈਣਾ, ਬੋਲ ਮਾਰਨੀ ਆ, ਫੇਰ ਆਦੀ ਕਿੱਕ ਮਾਰੀ ਨਿਕਲ ਗਈ, ਉਹਨੂੰ ਪਤਾ ਲੱਗ ਗਿਆ ਜਾ ਵੜੇ ਬਹਿ ਗਈਆਂ ਆਰਾਮ ਨਾਲ।
ਹੂੰ ਹੂੰ
ਜਦੋਂ ਉੱਥੋਂ ਉੱਪਰੋਂ ਅਜੇ ਗੇਟ ਨਹੀਂ ਖੁੱਲਣਾਗਾ, ਉਦੋਂ ਫੇਰ ਇਹਨਾਂ ਨੇ ਕਹਿ ਦੇਣਾ ਜੇ ਇੱਕ ਤੇ ਹੱਥ ਫੇਰ ਲਾ ਪਹਿਲਾਂ ਆ ਕੇ ਨਾ, ਦੂਜੀ ਨੇ ਉੱਠ ਖੜਨਾ, ਤੇ ਜੇ ਮੈਂ ਉਹਦੇ ਹੱਥ ਫੇਰੀ ਨਾ ਇੱਧਰ ਨਾਲ ਖੜਾ ਤੇ ਦੂਜੀ ਨੇ ਢੁੱਡ ਮਾਰਨੀ ਪਿੱਛੋਂ ਮੇਰੇ ਪਹਿਲਾਂ ਫੇਰ।
ਹੂੰ
ਉਦੋਂ ਆਪ ਡਰਦੇ ਰਹੀਦਾ ਕਿ ਹੋਰ ਨਾ ਉਹ ਨਾ ਝੋੜ ਝੋੜ ਮੈਨੂੰ ਸਿਰ ਦੀ ਗੋਡੇ ਕੱਢਦੀ ਕਿਤੇ।
ਹਾਂ ਮੂੰਹ ਨਾਲ ਕਹਿ ਨਹੀਂ ਗੱਲ ਆ ਯਾਰ, ਵੈਸੇ ਪਿਆਰ ਬਹੁਤ ਕਰਦਾ ਜਾਨਵਰ ਇਹ।
ਪਿਆਰ ਬਈ ਇਹਨਾਂ ਦਾ ਜਿੰਨਾ ਇਹ ਤੁਸੀਂ ਕਹਿੰਦੇ ਨੇ, ਇਹਨਾਂ ਦਾ ਆਪਾਂ ਦੇਣ ਦੇ ਹੀ ਨਹੀਂ ਸਕਦੇਗੇ।
ਹਾਂ, ਇਹਨੇ
ਇਹ ਤਾਂ ਇੰਨਾ ਕਰਦੀਆਂ, ਇਹ ਤਾਂ ਕਹਿੰਦੀਆਂ ਤੂੰ ਜਾਨਾ ਕਿੱਧਰ ਆ, ਮੈਨੂੰ ਛੱਡ ਕੇ ਨਾ ਜਾ ਉਧਰ।
ਮੈਂ ਮੈਂ ਤਾਂ ਕਹਿੰਦਾ ਬਈ ਯਾਰ ਅਸਲੀ ਸੇਵਾ ਹੁਣ ਹੁਣ ਦੇਖੋ ਇਹ- ਇਹਦਾ ਬੱਚਾ ਆ ਜੇ, ਆਪਾਂ ਸੁੱਖਾਂ ਸੁੱਖਦੇ ਆਂ ਦਾ ਬੱਚਾ ਆ ਜੇ।
ਹਾਂਜੀ।
ਹਨਾ, ਲੋਕਾਂ ਨੂੰ ਬੱਚੇ ਛੱਡਣੇ ਪੈਂਦੇ ਆ ਬਾਈ, ਐਵੇਂ ਨਾ ਗੱਲਬਾਤ ਹਨਾ। ਇਹ ਇਹਦਾ ਆਪਾਂ ਸੁੱਖਾਂ ਸੁੱਖਦੇ ਆ ਵੀ ਬੱਚਾ ਦੇ ਦੇਵੇ ਇਹ, ਹਨਾ।
ਸੁੱਖਾਂ ਵੀ ਸੁੱਖਦੇ ਆ। ਇੱਕ ਦਿਨ ਹੋਰ ਦੱਸਦਾ, ਤੁਸੀਂ ਹੁਣ ਵੀਡੀਓ ਤਾਂ ਦੇਖ ਹੀ ਲੈਣੀ ਸਾਰਿਆਂ ਨੇ। ਹੁਣ ਤੇ ਉਹ ਦੇਖ ਵੀ ਇਹ ਮੱਝਾਂ ਨਾਲੋਂ ਵੀ ਮੈਂ ਚੰਗੀ ਨਹੀਂ ਚੋਈ, ਬੱਚਾ ਇਹਦਾ ਨਹੀਂ ਛੱਡਿਆ।
ਹੂੰ ਹਾਂ।
ਫੀਡ ਪਾ ਕੇ ਥੱਲੇ ਬਹਿ ਗਿਆ, ਲੈ ਤਨਖਾਹ ਵੀ ਲੱਤ ਚੱਕਦੀ ਹੈ।
ਹਾਂ।
ਜਦੇ ਪਹਿਲੀ ਆਪਣੀ ਛੋਟੀ ਵੀਡੀਓ ਕਿੰਨਾ ਚੁੱਕਦੀ ਟੱਪਦੀ ਸੀ, ਥਣਾ ਦਾ ਕੜੇਵਾ ਮੰਗਦੀ ਸੀ, ਹੁਣ ਕਿਵੇਂ ਗਾਂ ਟਿਕਣ ਲੱਗ ਪਈ ਹੈ। ਮੇਰਾ ਇਹਦੇ ਨਾਲ ਵਾਅਦਾ ਹੈ ਵੀ ਮੈਂ ਇੱਕ ਦਿਨ ਨਾ ਇਹਦਾ ਰੱਸਾ ਉੱਤੇ ਛੱਡ ਕੇ ਚੋਣੀ, ਖੁੱਲੀ ਛੱਡ ਕੇ।
ਹੂੰ
ਐਗਤੀ ਚਵਾ ਲਏ, ਗਾਂ ਵਾਲੇ ਚਵਾ ਲਏ, ਪੰਜਵੇਂ ਚਵਾ ਲਏ, ਛੇਵੇਂ ਚਵਾ ਲਏ।
ਹੂੰ ਇਹ ਕਿੰਨਵੇਂ ਸੂਏ ਆ?
ਜਿਹੜਾ ਇਹ ਚੌਥੇ ਸੂਗੀ ਹੁਣ।
ਚੌਥੇ ਆ। ਇਹ ਆਪਾਂ ਨੂੰ ਪਤਾ ਕ- ਕਦੋਂ ਲੱਗ ਗਿਆ ਸੀਗਾ ਵੀ ਰਿਕਾਰਡ ਕਰੂਗੀ? ਕ- ਕਿਹੜੇ ਸੂਏ ਪਤਾ ਲੱਗ ਗਿਆ ਸੀ?
ਇਹ ਪਹਿਲੇ ਸੂਏ ਬਾਈ, ਜਦੋਂ ਜਿਹਦੇ ਕੋਲ ਬੰਦੇ ਕੋਲ ਖਰੀਦੀ ਸੀ ਨਾ ਇਹ ਮੈਂ, ਸੰਤ ਨਗਰ ਜਿਹੜਾ ਸੀ ਨਾ, ਇਹਦੇ ਬੰਦਾ ਲੈ ਕੇ ਆਇਆ ਸੀ ਕਿ ਉਸ ਬਲੱਡ ਲੈਣੀ ਸੀ, ਉਹਦੇ ਕੋਲ ਗਊ ਸੀਗੀ।
ਹੂੰ
ਉਹ ਬੰਦੇ ਨੇ ਲੈ ਆਂਦੀ ਤੇ ਉਹਨੇ ਜਦੋਂ ਉਹਦੇ ਕੋਲ ਬੱਚਾ ਦਿੱਤਾ ਨਾ, ਨਾਲ ਦੀ ਨਾਲ ਵੀਡੀਓ ਪਾਤੀ।
ਹੂੰ
ਵੀਡੀਓ ਪਾਤੀ, ਅਜੇ ਦੋ ਮਿੰਟ ਹੋਈ ਤੇ ਨਾਲ ਦੀ ਨਾਲ ਹੀ ਮੈਂ ਪਕੜ ਲਈ।
ਹੂੰ ਹੂੰ
ਹਜ਼ਾਰ ਰੁਪਈਆ ਉਹਦੇ ਅਕਾਊਂਟ 'ਚ ਪਾਤਾ। ਅਕਾਊਂਟ 'ਚ ਪਾਤਾ ਤੇ ਉਹ ਮਾਂ ਦਾ ਪੁੱਤ ਇੰਨਾ ਹੁਸ਼ਿਆਰ, ਮਤਲਬ ਆਪਣੇ ਮੁੰਡੇ ਨੂੰ ਜਦੋਂ ਸੂਪੀ ਨਾ ਤਾਂ ਬੱਚੇ ਨੂੰ ਚੁੰਘਾਇਆ ਉਹਨੇ।
ਹੂੰ
ਨੰਦੀ ਭੁੱਖਾ। ਜਿਵੇਂ ਅੱਜ ਗਿਆਰਾਂ ਵਜੇ ਦੀ ਗਾਂ ਨੇ ਬੱਚਾ ਦਿੱਤਾ, ਗਿਆਰਾਂ ਵਜੇ ਬੱਚਾ ਦਿੱਤਾ ਤੇ ਅਗਲੇ ਦਿਨ ਅਸੀਂ ਲੈਣ ਗਏ ਹਾਂ।
ਹੂੰ ਹੂੰ
ਮਤਲਬ ਤੀਹ ਘੰਟੇ ਤੋਂ ਜਾ ਕੇ ਮੈਂ ਥਣ ਘਰੇ ਆ ਕੇ ਫੋੜਿਆ ਤੇ ਇਹਦੀ ਜਿਹੜੀ ਬੌਲੀ ਸਾਰੀ ਖੂਨ ਬਣ ਗਈ ਸੀ। ਨਾ ਤਾਂ ਇਹਦੇ ਟੀਕਾ ਲਾਉਣ ਨੂੰ ਜੀ ਕਰੇ, ਇਹ ਟੱਪੇ, ਬੁਰਾ ਹਾਲ। ਮੈਂ ਕਿਹਾ ਕੀ ਬਣੂਗਾ? ਮਹਾਰਾਜ ਦੀ ਕਿਰਪਾ ਨਾਲ ਮੈਂ ਪੇਟੀ ਪੂਟੀ ਪਾ ਕੇ ਚੋਣ ਲੱਗ ਪਿਆ, ਪੰਦਰਾਂ ਦਿਨਾਂ ਹੀ ਟਿਕਾ ਲਈ। ਘਰ ਦੇ ਮੈਨੂੰ ਕਹਿੰਦੇ ਯਾਰ ਇਹਨੂੰ ਦੇ ਦੇ, ਕਿਉਂ ਸੱਟ ਮਾਰੂ ਐ ਕਰੋ।
ਆਪਾਂ ਕੀ ਕਾਹਤੋਂ
ਮੈਂ ਕਿਹਾ ਯਾਰ ਨਹੀਂ, ਐ ਨਹੀਂ ਕਰਨਾ, ਕੁਛ ਨਹੀਂ ਕਰਦੀ ਹੈ। ਮੈਨੂੰ ਇਉਂ ਸੀ, ਮੈਂ ਕਿਹਾ ਕੋਈ ਇਹਨਾਂ ਗਾਂਹ ਜਾ ਕੇ ਵਪਾਰੀ ਲੈ ਗਿਆ, ਇਹਨੂੰ ਮਾਰ ਦੂ।
ਹੂੰ ਹੂੰ
ਹੁਣ ਗਾਂ ਦੀਆਂ ਵੇਚਦੀ ਨਹੀਂ ਲਾਲਚ ਦੇ ਮਾਰੇ ਨੇ ਤੇ ਉਹ ਇਹਨੂੰ ਮਾਰ ਦੂ ਵਿਚਾਰੇ ਨੂੰ, ਆਪਾਂ ਨੂੰ ਕਹਿੰਦੀ ਹੈ। ਜਦੋਂ ਫਿਰ ਇਹ ਪੰਦਰਾਂ ਦਿਨਾਂ ਵਿੱਚ ਪੰਦਰਾਂ ਪਲੱਸ ਦੁੱਧ ਗਈ, ਮੈਂ ਕਿਹਾ ਭੈਣ ਦੇ ਨਾਲ ਦੋ ਦੋ ਲੱਖ ਰੁਪਈਆ ਲਾਇਆ, ਉਹਨਾਂ ਦੀ ਢੂਈ ਭੰਨੀ ਜਾਂਦੀ, ਉਹ ਵੀਹ ਪਲੱਸ ਕੱਢ ਤੇ ਪੰਦਰਾਂ ਪੜੇ ਹੈ ਵੀ ਦੋਂਦੀ ਹੈ ਜੀ।
ਤੇ ਕ- ਦੋਂਦੀ ਆ ਤੇ ਇਹ- ਇੰਨਾ ਇੱਕ ਪੱਠੇ ਖਾਣੇ ਆ ਇਹਨੇ, ਪੱਠੇ ਵੀ ਕਿੰਨੇ ਖਾਂਦੀ
ਸਹੀ ਗੱਲ। ਫਿਰ ਮੈਂ ਉਸ ਗੱਲ 'ਚ ਫਿਰ ਮੈਂ ਕਿਹਾ ਵੀ ਆਪਾਂ ਨਹੀਂ ਇਹਨੂੰ ਦੇਣਾ।
ਹਾਂ।
ਦੂਜੇ ਸੂਏ ਮੈਨੂੰ ਬੋਣੇ ਸਾਰੇ ਕਹਿਣ ਤੂੰ ਦੇ ਦੇ ਇਹਨੂੰ, ਗੱਬਣ ਗੱਬਣ ਦੇ ਦੇ। ਮੈਂ ਕੋਈ ਨਾ, ਅੱਜ ਸਵੇਰ ਆ ਜੇ। ਜਦੋਂ ਬੱਚੀ ਆ ਗਈ, ਅੱਖਾਂ ਮੀਚ ਲਈਆਂ ਮੈਂ। ਮੈਂ ਕਿਹਾ ਹੁਣ ਵੀ ਨਹੀਂ ਦੇਣੀ।
ਹੂੰ
ਐਤਕੀ ਮੈਨੂੰ ਕਹਿੰਦੇ, ਮੈਂ ਕਿਹਾ ਫੇਰ ਨਹੀਂ। ਤੀਜਾ ਬੱਚਾ ਵਿੱਚ ਹੀ ਆ ਗਈ। ਮੈਂ ਕਿਹਾ ਹੁਣ ਬਰੀਡ ਤੇ ਮੈਂ ਲੈ ਹੋਰ ਵੀ ਲੈਣੀਆਂ ਸੀਗੀਆਂ, ਪਰ ਮੈਂ ਕਹਿੰਦਾ ਮੈਂ ਇਹਦਾ ਹੀ ਸਾਰਾ ਜਿੰਨਾ ਵੀ ਹੈ ਇਹਦੀ ਬਲੱਡ ਲਾਈਨ ਲੈਣੀ ਹੈ।
ਇਹਦੇ ਨਾਲ ਫਾਰਮ ਬਣਾਉਣਾ ਹਨਾ, ਫਿਰ ਇਹਨੂੰ ਰਿਟਾਇਰਮੈਂਟ ਇਹਨੂੰ ਰਿਟਾਇਰਮੈਂਟ ਪਾਰਟੀ ਕਰਕੇ ਇਹਨੂੰ ਰਿਟਾਇਰ
ਰਿਟਾਇਰਮੈਂਟ ਕੀ, ਇਹਨੇ ਮੈਨੂੰ ਰਿਟਾਇਰਮੈਂਟ ਹੋਣਾ ਨਹੀਂ ਬਈ ਇਹਨੇ, ਇਹ ਵੀ ਤੈਨੂੰ ਦੱਸਣਾ। ਇਹਦੀ ਬਾਡੀ ਉਹ ਜੀ ਹੈ, ਮੈਨੂੰ ਪਤਾ ਇਹ ਭੈਣ ਦੀ ਆਮ ਤਾਂ ਵੀਹ ਸੂਏ ਕਹਿੰਦਾ ਨਾ, ਇਹ ਪੱਚੀ ਸੂਏ ਛੱਬੀ ਸੂਗੀ ਤੇਰੇ ਸਾਹਮਣੇ।
ਹੂੰ ਸ਼ੁਕਰ ਮਾਲਕ।
ਇਹਦੀ ਬਾਡੀ ਇਦਾਂ ਦੀ।
ਕਿਉਂਕਿ ਨਾ ਇਹਨਾਂ ਨੇ ਬਿਮਾਰ ਹੋਣਾ, ਨਾ ਇਹਨਾਂ ਨੂੰ ਗਰਮੀ ਲੱਗਣੀ ਆ, ਨਾ ਇਹਨਾਂ ਨੂੰ ਠੰਡ ਲੱਗਣੀ ਆ, ਨਾ ਇਹਨਾਂ ਨੂੰ ਕੁਝ ਨਹੀਂ ਹੋਣਾ ਇਹਨਾਂ ਨੂੰ।
ਹੁਣ ਵੇਲਾ ਵੀ ਆ ਖੀਰੀ ਖੀਰੀ ਨੇ ਦੋ ਸਾਲ ਦੀ ਹੋ ਗਈ ਆ, ਤਿੰਨ ਸੱਤਵਾਂ ਮਹੀਨਾ ਚੱਲੀ ਜਾਂਦਾ, ਨੌਵੇਂ ਮਹੀਨੇ ਬੱਚਾ ਦੇ ਜਾਣਾ। ਹੁਣ ਇਹਦੀ ਮਗਰ ਆਈ ਨਾਨੀ ਬਣ ਜਾਣਾ ਇਹਨੇ।
ਹੂੰ।
ਸ਼ੁਕਰ।
ਤੇ ਉਹ ਹੁਣ ਤਾਰਾ ਕਰੀ ਸਾਲ ਦੀ ਹੈ, ਉਹਨੇ ਮਗਰ ਆਪਦਾ ਏ ਆਈ ਕਰਵਾ ਲੈਣੀ ਹੈ।
ਹੂੰ।
ਫਿਰ ਇੱਕ ਹੋਰ ਹੀ ਖਾਸੀਅਤ ਪਤਾ ਕੀ ਹੈ ਇਹਨੇ ਜਦੋਂ ਹੁਣ ਜਨਮ ਦੇਣਾ ਹੈ, ਇਹ ਦਸ ਤੋਂ ਸਵਾ ਦਸ ਵਜੇ ਬੱਚਾ ਦਿੰਦੀ ਹੈ।
ਜੀ?
ਉਹਦੇ ਵਜਨ ਵੀ ਐਵੇਂ, ਇਹਦਾ ਸ਼ਾਮਾਂ ਦਾ ਵੀ, ਕੋਹੀਨੂਰ ਦਾ ਵੀ।
ਹੂੰ। ਅੱਛਾ, ਸਵੇਰ ਸਵਾ ਦਸ ਵਜੇ।
ਹਾਂ
ਅੱਛਾ, ਇਸ ਵੇਲੇ ਹੈ?
ਹਾਂ, ਪੱਕਾ ਹੀ।
ਇਹ ਪੱਕਾ ਹੀ ਹੈ ਤਿੰਨ ਬੱਚੀਆਂ ਤੇ ਪੱਕਾ ਹੀ?
ਮੈਂ ਕਹਿੰਦਾ ਮੈਂ ਆਪਣੇ ਮੇਜ਼ਨ ਦਵਾਈ ਦਵਾਉਣ ਗਿਆ ਸੀ ਬਠਿੰਡੇ, ਉਹਨੂੰ ਥੋੜੀ ਪ੍ਰੋਬਲਮ ਜੀ ਆ ਗਈ ਸੀ, ਤੇ ਮੈਨੂੰ ਕਹਿੰਦੇ ਵੀ ਗਾਂ ਮੈਂ ਛੱਡ ਕੇ ਮੈਂ ਅਜੇ ਨਹੀਂ ਸੁਣਦੀ ਹੋਣੀ ਯਾਰ, ਤੇ ਉਹ ਮੈਨੂੰ ਕਹਿੰਦੇ ਗਾਂ ਦਾ ਕਹਿੰਦਾ ਸੂਪ ਹੀ।
ਹਾਂ, ਹਾਂ, ਹੂੰ ਹੂੰ।
ਮੈਂ ਕਮਾਲ ਕਰ ਜੀ, ਮੈਂ ਉੱਥੇ ਟਾਈਮ ਚੱਕ ਕੇ ਮੈਂ ਸਾਲਾ ਵੀ ਹਰ ਵਾਰ ਯਾਰ ਇਹ ਬੱਚਾ ਸਵਾ ਤੋਂ ਦਸ ਵਜੇ, ਤੂੰ ਯਕੀਨ ਕਰ ਜਾ ਵੀ ਤਿੰਨ ਵਜੇ ਇਸ ਬੱਚਾ ਇਸ ਤਰ੍ਹਾਂ ਕਰਕੇ, ਮੈਂ ਹੈਰਾਨ ਵਾਲੀ ਗੱਲ ਹੈ।
ਆਏ ਹੈਰਾਨੀ ਵਾਲੀ। ਹਾਂ, ਅਗਲੀ ਵਾਰ ਨੂੰ ਆਪਾਂ ਦਾ ਟਾਈਮ ਦੇਖਣਾ ਪਿਆ ਕਰੂਗਾ ਵੀ।
ਟੈ ਮੈਂ ਹਾਂ ਇਹ ਮੈਂ ਤਿੰਨ ਮੈਂ ਆਪਣੇ ਕੋਲ ਤੀਜੀ ਵਾਰ ਸੂਪੀ ਯਾਰ, ਉਹੀ ਟਾਈਮ ਨਾ ਕੋਈ ਜਾਂ ਅੱਗਾ ਨਾ ਪਿੱਛਾ ਜਮਾ ਕੋਈ ਤੇ ਨਹੀਂ ਕੋਈ ਵੀ, ਇਹਦਾ ਇੰਨੀ ਖਾਸੀਅਤ ਹੈ।
ਹਾਂ, ਹਾਂ, ਤੀਜੀ ਵਾਰ ਸਵਾ ਦਸ ਵਜੇ ਸੂਈ। ਹਾਂ, ਹੂੰ, ਕਮਾਲ ਆ ਹਨਾ।
ਫਿਰ ਇਹਨਾਂ ਦੇ ਅੱਡੋ ਅੱਡੀ ਜਿਹੜੇ ਮੱਥੇ ਤੈਨੂੰ ਦੱਸੀ ਜਾਂਦਾ ਨਾ, ਇਹ ਤਾਂ ਇੱਕ ਇਹਨਾਂ ਦੀ ਜਿਵੇਂ ਕਹਿੰਦੇ ਨਾ ਪਦਮ ਵਾਲੀ ਗੱਲ ਹੈ, ਮੱਥੇ ਅੱਡੋ ਅੱਡੀ ਜਗਦੇ ਆ।
ਹੂੰ ਹੂੰ।
ਅੱਡੋ ਅੱਡੀ ਸ਼ਾਮ ਨੂੰ ਜਦੋਂ ਰਾਤ ਨੂੰ ਹੋਵੇ ਨਾ ਇਹ, ਜੋ ਬੈਠੀਆਂ ਹੋਣੀਆਂ, ਜਦੋਂ ਐ ਕੰਨ ਹਿਲਾਉਣਗੀਆਂ ਉਵੇਂ ਇੱਥੋਂ ਆਇਆ ਹੁੰਦਾ ਇਦਾਂ ਦੇ ਮੱਥਿਆਂ ਤੇ।
ਹੂੰ ਹੂੰ। ਨਹੀਂ, ਸ਼ੁਕਰ ਆ ਮਾਲਕ ਦਾ ਯਾਰ, ਇਹ ਸਹੀ ਸਹੀ ਪੂਜਾ ਹੈ, ਅਸਲੀ ਪੂਜਾ ਇਹ ਗਾਂ ਦੀ ਸਹੀ।
ਹੁਣ ਸੁਬਾਹ ਉੱਠੀਦਾ, ਇੱਕ ਇੱਕ ਰੋਟੀ ਕਿਤੇ ਗੁੜ ਦੀ ਪੇੜੀ ਨਾਲ ਦੇਈਦੀ, ਪੈਰੀਂ ਹੱਥ ਲਾਈਦੀ, ਆਪ ਨੂੰ ਐਨ ਜਮਾਂ ਤੰਦਰੁਸਤੀ ਆ ਜਾਂਦੀ ਹੈ।
ਹੂੰ ਹੂੰ ਹੂੰ
ਤੇ ਇੱਕ ਦੀ ਥੋੜ੍ਹਾ ਜਿਹਾ ਮੈਨੂੰ ਪਤਾ ਦੁੱਧ ਦਾ ਕਿਉਂ ਵੀ ਥੋੜ੍ਹਾ ਜਿਹਾ ਫਰਕ ਹੋਰ ਮੈਂ ਕੱਢ ਲੈਣਾ ਸੀਗਾ, ਮਤਲਬ ਸਾਡੀ ਸਰਦਾਰਨੀ ਨੂੰ ਪ੍ਰੋਬਲਮ ਆਉਣੀ ਕਰਕੇ ਜਿਹੜਾ ਇਹਨੂੰ ਹੈ ਨਾ ਅੱਗੇ ਜਿਹੜਾ ਚੂਰੀ ਖਾਂਦੀ ਸੀ ਦੇਸੀ ਘਿਓ ਦੀ, ਉਹ ਇੱਕ ਗੱਭਣ ਨੂੰ ਮਿਲੀ ਨਹੀਂ, ਉਹਨੂੰ ਥੋੜ੍ਹੀ ਹਾਰਟ ਦੀ ਪ੍ਰੋਬਲਮ ਜਿਹੀ ਆ ਗਈ ਸੀ, ਫਿਰ ਮੈਂ ਉਹ ਗੁੱਸੇ 'ਚ ਰੁੱਝ ਗਿਆ ਤੇ ਨਹੀਂ ਉਹਨੇ ਸਾਡੇ ਨੂੰ ਪਤਾ ਨਹੀਂ ਲੱਗਿਆ ਕਦੋਂ ਬਣਾ ਕੇ ਪਾ ਜਾਣੀ ਹੈ।
ਹੂੰ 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 ਹੂੰ। ਮਤਲਬ ਬੀਬੀ ਹੁਣਾਂ ਦਾ ਬਹੁਤ ਯੋਗਦਾਨ ਬਹੁਤ ਵੱਡਾ ਹੈ ਨਾ ਵੀ ਆਪਾਂ ਕਹਿ ਲਈਏ ਵੀ ਹਾਂ ਵੀ ਉਹਨਾਂ ਦੇ ਯੋਗਦਾਨ ਤੋਂ ਬਿਨਾਂ ਵੀ ਇਹ ਫਾਰਮ ਫੇਲ ਆ ਹਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਫੇਲ ਹੈ।
ਵੀ ਆਪਾਂ ਕੱਲਾ ਬਰੀਡ ਤੇ ਕੰਮ ਕਰ ਸਕਦੇ ਆ, ਨਸਲ ਵਧੀਆ ਲਿਆ ਸਕਦੇ ਆ, ਏ ਆਈ ਵਧੀਆ ਕਰ ਸਕਦੇ ਆ ਨਾ, ਦਾਣਾ ਲਿਆ ਕੇ ਸੱਟ ਸਕਦੇ ਆ, ਪਾਉਣਾ ਤੇ ਸਾਂਭਣਾ ਤਾਂ ਦਿਨੇ ਤਾਂ ਸਾਰੀ ਦਿਹਾੜੀ ਫਿਰ ਬੀਬੀ ਵਰਗੀਆਂ ਨਹੀਂ ਆ।
ਹਾਂਜੀ ਹਾਂਜੀ। ਇਹਨਾਂ ਨੇ ਉਹ ਗੋਹਾ ਨਹੀਂ ਪਿੱਛੇ ਰਹਿਣ ਦੇਣਾ।
ਹਾਂ।
ਜਿਵੇਂ ਮੰਨ ਲਾ ਵੀ ਪੁੱਛਦੇ ਡੇਢ ਮਹੀਨਾ ਰਹਿ ਗਿਆ, ਉਹਨੂੰ ਪਹਿਲਾਂ ਪਤਾ ਪੁੱਛ ਲੈਣਾ ਕਿੰਨਾ ਰਹਿ ਗਿਆ, ਡੇਢ ਰਹਿ ਗਿਆ, ਦੋ, ਉਹਨੇ ਨਾਲ ਦੀ ਨਾਲ ਦੇਸੀ ਘਿਓ ਦੀ ਚੂਰੀ ਕੁੱਟ ਕੇ ਜਾਂ ਪ੍ਰਸ਼ਾਦ ਬਣਾ ਕੇ, ਅਸੀਂ ਤਾਂ ਜਦ ਆਪਦਾ ਕੰਮ ਕਰਦੇ ਉਹਨੇ ਪਹਿਲਾਂ ਹੀ ਖਵਾ ਜਾਣਾ।
ਹੂੰ। ਜਿਹੜਾ ਐਦੂ ਐਦੂ ਬਿਨਾਂ ਬਾਈ ਜਾਨਵਰ ਸਾਂਭਦੇ ਨਹੀਂਗੇ ਐਦੂ ਬਿਨਾਂ।
ਫਿਰ ਸਾਨੂੰ ਇਹ ਸਿਰ ਦੀ ਘਟ ਜਾਂਦੀ ਹੈ। ਹੁਣ ਤੁਸੀਂ ਆਪ ਹੀ ਦੇਖ ਲਓ ਜਾਨਵਰ ਕਿਵੇਂ ਤਿਆਰ ਹੈ। ਇਹਦਾ ਆਪਣੇ ਯੂਨੀਵਰਸਿਟੀ ਵਾਲਾ ਪੰਜ ਸੌ ਸੱਤ ਦਾ ਜਿਹੜਾ ਬੁੱਲ ਹੈ, ਸਤਾਈ ਕਿਲੋ ਦਾ ਰਿਕਾਰਡ ਆਉਂਦਾ,
ਹਾਂ। ਹੂੰ ਹੂੰ
ਸਤਾਈ ਕਿਲੋ।
ਸਤਾਈ ਕਿਲੋ ਦਾ ਰਿਕਾਰਡ ਹੈ, ਇਹ ਉਹਦੇ ਤੋਂ ਏ ਆਈ ਹੋਈ ਹੈ ਇਹਦੀ ਨੀਲੀ ਦੀ।
ਹੂੰ। ਆ ਆ ਜਿਹੜੀ ਨੀਲੀ ਦੀ ਆ।
ਹਾਂ, ਇਹਦੀ ਦਿਲਬਾਗ ਦੀ ਹੈ,
ਹਾਂਜੀ, ਇਹ ਪੰਜ ਸੌ ਸੱਤ ਨੰਬਰ ਤੋਂ ਆਏ।
ਹੂੰ ਹੂੰ
ਜਿਹੜਾ ਪੰਚਾਇਤੀ ਬੁੱਲ ਹਰਿਆਣੇ ਵਾਲਾ ਸੀਗਾ, ਇਹਦੀ
ਹਰਿਆਣਾ ਦਾ ਪੰਚਾਇਤੀ ਬੋਲ ਸੀਗਾ ਦਿਲਬਾਗ।
ਹੂੰ।
ਦਿਲਬਾਗ ਉਹਦੀ ਹੈ, ਉਹਦੇ ਉਹਦਾ ਲੱਗਿਆ ਹੋਇਆ।
ਉਹ ਉਹਦੇ ਤੋਂ ਲੱਗਿਆ।
ਤੇ ਰਿਕਾਰਡ ਉਸ ਬੋਲ ਦਾ ਇਹ ਹੈ ਜੀ, ਉਸਦੀ ਕੋਈ ਵੀ ਝੋਟੀ ਅੱਜ ਤੱਕ ਦਸ ਲੱਖ ਤੋਂ ਥੱਲੇ ਨਹੀਂ ਵਿਕੀ ਜੀ।
ਅੱਛਾ।
ਹਾਂਜੀ।
ਤੇ ਹੁਣ ਇਹਦਾ ਚੌਵੀ ਪੱਚੀ ਪਲੱਸ ਚੱਲਦੀ ਰਹੀ ਹੈ, ਤਾਂ ਅਗਲੇ ਚੁਆ ਕੇ ਦੇਵਾਂਗੇ ਵੀ ਉਹ ਵੀ ਚੁਆ ਕੇ ਦੇਵਾਂਗੇ। ਜਦੋਂ ਪਹਿਲਾਂ ਕਿਸੇ ਨਾਲ ਹੱਥ ਰਲ ਗਿਆ ਫਿਰ ਮੈਂ ਕਹਿ ਨਹੀਂ ਸਕਦਾ ਗਾ। ਤੇ ਬਾਕੀ ਜਾਨਵਰ ਨੂੰ ਤੁਹਾਨੂੰ ਆ ਸਾਰੇ ਅਗਲੇ ਨੂੰ ਦੱਸਣੇ ਆ ਵੀ ਤੈਨੂੰ ਦੇਖਦੇ ਆ, ਅੱਖਾਂ ਵਾਲਾ ਤਾਂ ਪਛਾਣ ਕਰ ਲੂਗਾ, ਜੇ ਬਈ ਕਿ ਉਹਦੇ ਅੱਖ ਨੂੰ ਕੋਈ ਉਸ ਤਰ੍ਹਾਂ ਦਾ ਹੋਇਆ ਨਹੀਂ ਪਤਾ ਲੱਗਦਾ, ਉਹਦਾ ਸਿਰ ਵੀ ਖਾਊਗਾ।
ਹੂੰ
ਆਪਣੀ ਪਿਛਲੀ ਵੀਡੀਓ 'ਚ ਇੱਕ ਬੰਦਾ ਸੀ ਅੰਮ੍ਰਿਤਸਰ ਦਾ, ਉਹ ਕਹਿੰਦਾ ਜਿਹੜੀ ਆਪਣੀ ਇੱਧਰ ਖੜੀ ਵੱਡੇ ਕੱਦ ਵਾਲੀ, ਜਦੋਂ ਮੈਂ ਕਿਹਾ ਉਹ ਤਾਂ ਮੇਰੇ ਹੱਥ ਨਾਲ ਕੇ ਸਾਢੇ ਤਿੰਨ ਦੀ ਵੇਚਤੀ।
ਹੂੰ
ਕਹਿੰਦਾ ਮੈਨੂੰ ਉਹਦੇ ਕੋਲੇ ਲੈ ਕੇ ਚੱਲ, ਮੈਂ ਦਸ ਹਜ਼ਾਰ ਰੁਪਈਆ ਦੇ ਦੂੰਗਾ। ਮੈਂ ਕਿਹਾ ਯਾਰ ਤੂੰ ਲੈਣੇ ਕੱਟੇ ਦਸ ਹਜ਼ਾਰ ਤੂੰ ਉਹਨੂੰ ਕਿੱਥੋਂ ਦੇ ਦੇਗਾ, ਵੀ ਪਤਾ ਲੈ ਕੇ ਦੇਣਾ ਹੈ, ਮੈਂ ਬਾਰੇ ਤੈਨੂੰ ਪਤਾ ਨਹੀਂ।
ਹੂੰ
ਉਹਦੇ ਕੋਲ ਮੈਂ ਢਾਈ ਲੱਖ ਰੁਪਈਆ ਮੰਗਿਆ ਸੀਗਾ। ਮੈਂ ਕਿਹਾ ਅੱਜ ਨਹੀਂ ਢਾਈ।
ਹੂੰ
ਜਦੋਂ ਮੈਂ ਹੋ ਗਈ ਤਿਆਰ ਤੇ ਮੈਨੂੰ ਕਹਿੰਦਾ ਕਿ ਮੈਂ ਬਈ ਤਿਆਰ ਹੈ। ਮੈਂ ਕਿਹਾ ਉਹ ਵੇਚਤੀ।
ਹੂੰ
ਕਹਿੰਦਾ ਕਿਹਨੂੰ ਵੇਚਤੀ? ਮੈਂ ਕਿਤੇ ਮਰਜ਼ੀ ਗਈ।
ਹੂੰ
ਫੇਰ ਝਾਕੇ ਥਾਂ ਠਾਂ ਮੈਂ ਕਿਹਾ ਵੀ ਇੰਨੇ ਦੀ। ਕਹਿੰਦਾ ਮੈਨੂੰ ਉਹਦੇ ਕੋਲੇ ਲੈ ਕੇ ਚੱਲ। ਮੈਂ ਕਿਹਾ ਮੈਂ ਉਹਦੇ ਕੋਲ ਡਾਂਗਾ ਖਾਣੀਆਂ।
ਹੂੰ ਹੂੰ
ਅਗਲਾ ਕਹਿੰਦਾ ਮੇਰਾ ਨਾਮ ਨਾ ਲਈ, ਮੈਨੂੰ ਪੈਸੇ ਦੇ, ਤੂੰ ਉਹਦੇ ਘਰੇ ਲੈ ਗਿਆ।
ਹੂੰ
ਮੈਂ ਤਾਂ ਦੇ ਦੱਸਾਂ ਤੈਨੂੰ ਜੋ ਜਾਨਵਰ ਦੀ ਪਰਖ ਹੀ ਹੈ ਨਹੀਂ ਹੈ।
ਹਾਂ ਹੂੰ
ਉਹ ਹੁਣ ਤਾਂ ਆਮ ਘਰਾਂ 'ਚ ਪਤਾ ਕੀ ਗੱਲ ਹੈ, ਕਾਲੀ ਪੂਛ ਵੇਖ ਲੈ, ਜੈਡ ਬਲੈਕ ਜੈਡ, ਇਹ ਪੂਛ ਨੇ ਦੁੱਧ ਕੱਢਣਾ।
ਹੂੰ
ਇਹਦੀ ਕੁਆਲਿਟੀ ਦੇਖੋ ਵੀ ਕਿਹੜੇ ਟੀਕੇ ਦੀ, ਕਿੱਥੋਂ ਦੀ ਹੈ, ਕੀ ਇਹਦੀ ਮਾਂ ਦਾ ਰਿਕਾਰਡ ਹੈ, ਕੀ ਇਹਦੇ ਪਿਓ ਦਾ ਰਿਕਾਰਡ ਹੈ, ਉਹ ਤਾਂ ਦੇਖਣਾ ਨਹੀਂ।
ਹੂੰ ਹੂੰ
ਜੈਡ ਬਲੈਕ ਪੂਛ ਦੇਖ ਲਓ, ਸਿੰਗ ਵੇਖ ਲੈ, ਮੁੜ ਕੇ ਇਹਨੇ ਦੁੱਧ ਨਹੀਂ ਦਿੰਦੀ।
ਹੂੰ
ਫਿਰ ਗੱਲਾਂ ਕਰ ਦਿੰਦੇ ਫਿਰ ਸਾਡੀਆਂ, ਫਿਰ ਕਹਿੰਦੇ ਡਾਕਟਰ ਦੀ ਮੈਂ ਗਿਆਨ ਦੁੱਧ ਕਿਉਂ ਦਿੰਦੀ।
ਐਕਤੀ ਐਕਤੀ ਮੇਲੇ ਤੇ ਚੜੈਕ ਮੇਲੇ ਤੇ ਬਾਈ ਦੀ ਉਹਦੀ ਗੁੰਮਟੀ ਵਾਲੇ ਕਾਲੇ ਦੀ ਮੱਝ ਇੱਕ ਆਈ ਆ।
ਹਾਂਜੀ।
ਮੈਂ ਕਹਿੰਦਾ ਵੀ ਸੱਚੀ ਯਾਰ ਇਮਾਨਦਾਰੀ ਨਾਲ ਕਹਿਣਾ ਵੀ ਉਹ ਮੱਝ ਖੜਿਆ ਦਿੰਨੇ ਆ ਤੇ ਕੋਈ ਬੰਦੇ ਨੇ ਤੀਹ ਹਜ਼ਾਰ ਰੁਪਈਆ ਨਹੀਂ ਲਾਉਣਾ ਉੱਤੇ।
ਹੂੰ ਹਾਂਜੀ ਹਾਂਜੀ।
ਉਹਦੇ ਸਿੰਗ ਜੇ, ਉਹਦਾ ਨਿੱਕਾ ਜਿਹਾ ਕੱਦ, ਉਹਦੀ ਕਮਰੋੜ ਜੀ ਨਿਕਲੀ ਵੀ, ਤੇ ਉਹਨੇ ਸਾਰਾ ਮੇਲਾ ਮੂੰਹ 'ਚ ਉਂਗਲਾਂ ਪਵਾ ਦਿੱਤੀਆਂ।
ਪਿੱਛੇ ਲਾ।
ਉਹਨੂੰ ਪਰਖ ਵਾਲੀ ਆ, ਉਹਨੂੰ ਵੀ ਕਾਲੇ ਨੂੰ ਹਨਾ, ਗੁੰਮਟੀ ਵਾਲੇ ਨੂੰ। ਮਤਲਬ ਗੱਲ ਪਰਖ ਤੇ ਆ, ਗੱਲ ਉਹੀ ਆ ਬੋਡੀ ਬਣਤਰ ਤੇ ਆ, ਜਿਹੜੇ ਬੰਦੇ ਨੂੰ ਸਮਝ ਆ ਬਾਈ ਹਨਾ।
ਹਾਂਜੀ ਹਾਂਜੀ।
ਤੇ ਉਹ ਮੱਝ ਤੇ ਮੁੜ ਕੇ ਉੱਥੇ ਲੋਕ ਮਗਰ ਉਹਦੇ ਰੁਪਈਏ ਚੱਕੀ ਫਿਰਨ ਆਏ ਬਈ ਬਾਈ ਇਹ ਸਾਨੂੰ ਦੇ ਦੇ ਇੰਨੇ ਰੁਪਈਆਂ ਦੀ, ਉਹ ਕਹਿੰਦਾ ਵੀ ਨਹੀਂ ਐ ਨਹੀਂ ਗੱਲ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਬਾਈ ਹਨਾ।
ਗੱਲ ਤਾਂ ਉਹ ਤਾਂ ਕੋਈ ਬਰੀਡ ਦਾ ਹੀ ਫਰਕ ਹੁੰਦਾ ਹੈ। ਕੋਈ ਹੁਣ ਕੰਪ ਪਾਰਟੀਸਪੇਟ ਤਾਂ ਕੋਈ ਮਰਜ਼ੀ ਕਰ ਸਕਦਾ।
ਹਾਂ
ਹੁਣ ਜੇ ਮੈਂ ਕਹਿੰਦੀ ਕਬੱਡੀ ਖੇਡਣ ਲੱਗ ਭਈਆ ਵੀ ਖੇਡ ਲੂ, ਪੰਡਤ ਵੀ ਖੇਡ ਲੂ, ਜੱਟ ਵੀ ਖੇਡ ਲੂ, ਬਾਣੀਆਂ ਵੀ ਖੇਡ ਲੂ, ਉਹਦਾ ਤਾਕਤ ਵਿਖਾਉਣੀ ਅਗਲੇ ਨੇ ਜਾ ਕੇ ਉੱਥੇ।
ਹੂੰ ਹੂੰ ਹਾਂ
ਹੁਣ ਮੇਰਾ ਇਹਨੂੰ ਮੈਂ ਕਿਤੇ ਚੋਣਾ ਹੈ ਜਦੋਂ ਕਿਤੇ ਆ ਗਈ ਤੇ ਪਰ ਮੇਰਾ ਜੇ ਚੱਕਰ ਰਲਦੇ ਨਹੀਂ ਇਹਦੇ।
ਹੂੰ ਹੂੰ ਥਾਰ ਪਾਰਕਰ ਕੋਈ ਹੈ ਹੀ ਨਹੀਂ।
ਆ ਜੇ ਕੋਈ ਆ ਜੇ ਭਲਾ ਮੈਨੂੰ ਬਲੈਤਨਾ ਚ ਨਾ ਲਾਉਣੀ ਪੈ ਜੇ।
ਹਾਂ
ਆਇਆ ਬਿਆਸੀ ਕਿਲੋ ਵਾਲੀ ਆ ਯਾਰ ਤੂੰ ਇੱਕ ਇਹਦਾ ਕੱਢ ਕੇ ਖੜਾ।
ਇੱਕ ਇੱਕ ਵਾਰੀ ਇੱਕ ਵਾਰੀ ਸਾਡੇ ਨਾਲ ਯੁਰਕਾ ਦਾ ਦੇਖ।
ਹਾਂ ਸਹੀ ਗੱਲ ਹੈ, ਆਪਣਾ ਮਨ ਹੈਗਾ ਮੈਦਾਨ 'ਚ ਜਾਵਾਂਗੇ ਜ਼ਰੂਰ, ਮੈਂ ਢੈਂਦੇ ਤਾਂ ਹੈਗੇ ਹੀ ਆ, ਢਹਿ ਜਾਏ ਹੋਰ ਕੀ ਹੋ ਜੂ ਆਪਾਂ ਨੂੰ।
ਹੂੰ ਹੂੰ ਨਹੀਂ ਨਹੀਂ ਬਹੁਤ ਚਿਰ ਤੋਂ ਤੁਹਾਨੂੰ ਹੈਗਾ ਵੀ ਆ ਨਾ ਚਸਕਾ ਵੀ, ਮੇਰੇ ਹਿਸਾਬ ਨਾਲ ਵੀਹ ਬਾਈ ਸਾਲ ਦੀ ਉਮਰ ਤੋਂ ਹੀ ਆ ਕੰਪੀਟੀਸ਼ਨਾਂ ਦਾ ਹਨਾ।
ਹਾਂਜੀ ਹਾਂਜੀ।
ਲੈ ਵੀ ਸੱਜਣੋ ਗੱਲ ਇਉਂ ਆ, ਕੋਟਕਪੂਰੇ ਦੇ ਵਿੱਚ ਬਾਈ ਇਕਬਾਲ ਸਿੰਘ ਹੈ ਸੱਜਣ। ਇਹ ਕਿਹੜੀ ਕਲੋਨੀ ਬਾਈ ਦੀ ਆ ਬਾਈ?
ਇਹ ਅਮਨ ਨਗਰ ਗਲੀ ਨੰਬਰ ਪੰਜ ਆ ਜੀ।
ਅਮਰ ਨਗਰ ਗਲੀ ਨੰਬਰ ਪੰਜ।
ਪੰਜ।
ਤੇ ਡਾਕਟਰ ਸਾਹਿਬ ਵੈਸੇ ਥੋੜਾ ਬਹੁਤਾ ਇਹ ਪ੍ਰੈਕਟਿਸ ਵੀ ਕਰ ਲੈਂਦੇ ਆ ਹਨਾ।
ਹਾਂਜੀ ਹਾਂਜੀ। ਇਹ ਅਠੱਤਰ ਦਾ ਮੈਂ ਕਰਦਾ ਜੀ ਇਹ।
ਤੇ ਹਾਂ ਉੱਨੀ ਸੌ ਅਠੱਤਰ ਤੋਂ ਮਤਲਬ ਪ੍ਰੈਕਟਿਸ ਵੀ ਕਰਦੇ ਆ।
ਹਾਂਜੀ।
ਤੇ ਇਹਨਾਂ ਨੇ ਗੱਲ ਇਉਂ ਆ ਵੀ ਕਿਸੇ ਨੂੰ ਸਲਾਹ ਉਹ ਬੰਦਾ ਦੇ ਸਕਦਾ ਹੁੰਦਾ ਜਿਹੜਾ ਬੰਦਾ ਖੁਦ ਆਪਦੇ ਆਪ ਤੇ ਅਪਲਾਈ ਕਰਦਾ ਹੋਵੇ। ਸਭ ਤੋਂ ਵੱਡੀ ਗੱਲ ਇਹ ਆ, ਡਾਕਟਰ ਸਾਹਿਬ ਤੋਂ ਸਿੱਖਣ ਦੀ ਲੋੜ ਆ ਪੰਜਾਬ ਦੇ ਕਿਸਾਨਾਂ ਨੂੰ। ਗ੍ਰੀਨ ਕਾਰਡ ਹੋਲਡਰ ਆ ਅਮਰੀਕਾ ਦਾ ਸੱਜਣ, ਤੇ ਕਹਿੰਦਾ ਬਾਈ ਆਪਣੀ ਘਰੇ ਹੀ ਅਮਰੀਕਾ। ਕਹਿੰਦੇ ਜਿਹਨੂੰ ਇੱਥੇ ਤਰੀਕਾ ਉਹਦੀ ਘਰੇ ਹੀ ਅਮਰੀਕਾ ਹੈਂ।
ਸਹੀ ਗੱਲ, ਸਹੀ ਗੱਲ।
ਇਹ ਬੰਦੇ ਬੰਦੇ ਕੋਲੇ ਤਰੀਕਾ ਸੱਜਣੋ। ਜਿਉਂਦੇ ਰਹੋ, ਵੀਡੀਓ ਸ਼ੇਅਰ ਕਰੋ ਬਾਈ।